ਦਾ ਇੱਕ ਨਾ ਕੁੜੀ Love Marriage ਕਰਾਉਣ ਨੂੰ ਫਿਰਦੀ ਸੀ, ਜਿਹੜੇ ਮੁੰਡਾ ਉਹਨੇ ਪਸੰਦ ਕੀਤਾ ਸੀ ਉਹਦੇ ਘਰਦਿਆਂ ਨੂੰ ਪਸੰਦ ਨਹੀਂ ਆਇਆ। ਉਹ ਕੁੜੀ ਨੇ ਅਰੇਂਜ ਮੈਰਿਜ ਕੀਤੀ ਪਰ ਲਵ ਦੇ ਤਰੀਕੇ ਨਾਲ। ਉਹਨੇ ਕਿਤੇ ਕੰਮ ਲੱਗੀ ਹੋਈ ਸੀ, ਉਹਨੇ ਉੱਦਾਂ ਦਾ ਮੁੰਡਾ ਲੱਭਿਆ ਜਿੱਦਾਂ ਦਾ ਉਹਦੇ ਘਰ ਦੇ ਐਕਸੈਪਟ ਕਰਦੇ ਸੀ। ਉਹਦੇ ਨਾਲ ਗੱਲਾਂ ਬਾਤਾਂ ਕੀਤੀਆਂ, ਉਹਦੇ ਨਾਲ ਰਿਲੇਸ਼ਨ 'ਚ ਆਈ, ਉਹਨੂੰ ਕਹਤਾ ਵੀ ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ। ਆਪਣੀ ਜ਼ਰੂਰਤਾਂ ਦੇ ਹਿਸਾਬ ਨਾਲ ਉੱਦਾਂ ਉਹਨੇ ਉੱਦਾਂ ਦਾ ਮੁੰਡਾ ਪਸੰਦ ਕੀਤਾ। ਜੋ ਇਹ ਕੁੜੀਆਂ ਨੇ ਇਹ ਹਮੇਸ਼ਾ ਬਿਹਤਰ ਦੀ ਤਲਾਸ਼ ਦੇ ਵਿੱਚ ਰਹਿੰਦੀਆਂ ਨੇ। ਮੈਂ ਬਾਹਰ ਜਾ ਕੇ ਕੁੜੀਆਂ ਜਿਹੜੀ ਇੱਥੋਂ ਵਿਆਹ ਕਰਾ ਕੇ ਜਾਂਦੀਆਂ ਨੇ ਉੱਧਰ, ਮੇਰਾ ਯਾਰ ਮਿੱਤਰ ਆ ਇੱਕ, ਉਹਦਾ ਨਾਂ ਤਾਂ ਚਲੋ ਕੀ ਲੈਣਾ, ਉਹ ਇੱਕ ਕੁੜੀ ਨਾਲ ਗੱਲ ਕਰਦਾ ਤੇ ਜਿਹੜੀ ਕੁੜੀ ਨਾਲ ਗੱਲ ਕਰਦਾ ਕਿਤੇ ਮੰਗੀ ਹੋਈ ਹੈ। ਉਹ ਕੁੜੀ ਨੇ ਕੁੜੀ ਆਪਣੇ ਦੂਜੇ ਮੁੰਡੇ ਨਾਲ ਗੱਲ ਕਰਦੀ ਆ, ਸਾਡੀ ਅੱਖਾਂ ਸਾਹਮਣੇ ਗੱਲ ਕਰਦੀ ਆ, ਸਾਡੀ ਅੱਖਾਂ ਮੂਹਰੇ ਸਾਡੇ ਯਾਰ ਨਾਲ। ਉਹ ਬਾਈ ਯਾਰ ਪਤਾ ਗੱਲ ਕੀ ਹੈ, ਅੱਜ ਦੀ ਤਰੀਕ ਦੇ ਵਿੱਚ ਮੁਹੱਬਤ ਆ ਕਮਰਿਆਂ ਦੇ ਵਿੱਚ ਸੀਮਿਤ ਰਹਿ ਗਈ, ਅਸਲ ਮਾਇਨੇ ਦੇ ਵਿੱਚ ਮੁਹੱਬਤ ਹੈ ਹੀ ਨਹੀਂ ਕੁਛ।
ਹੋਏਗਾ।
ਮੈਨੂੰ ਮਾੜੇ ਨੂੰ ਚੰਗੀ ਸ਼ਰਾਬ ਲੱਭੀ, ਮੈਂ ਤੈਨੂੰ ਭੁੱਲਣ ਲਈ ਪੀਣ ਲੱਗ ਪਿਆ। ਮੇਰਾ ਘੁੱਟ ਕੇ ਹੱਥ ਫੜ ਕੇ ਪਾਉਂਦੀ ਸੀ, ਤੈਨੂੰ ਸਟਰੀਕਾਂ ਯਾਦ ਹੈ ਕਿ ਨਹੀਂ? ਕਦੇ ਮੇਰਾ ਨਾਮ ਤੇਰੀ ਬਾਇਓ 'ਚ ਮੈਂਸ਼ਨ ਹੁੰਦਾ ਸੀ, ਤੈਨੂੰ ਨਾਮ Kulwinder ਯਾਦ ਹੈ ਕਿ ਨਹੀਂ? ਸਭ ਤੋਂ ਜ਼ਿਆਦਾ ਪੈਸਾ ਇਮੀਗ੍ਰੇਸ਼ਨ ਤੋਂ ਹੀ ਨਿਕਲਦਾ ਗਾ। ਇੱਕ ਬੰਦੇ ਦੀ ਫਾਈਲ ਚੱਕ ਲਈ ਪੰਜ ਲੱਖ ਵੀਜ਼ੇ ਤੋਂ ਪਹਿਲਾਂ ਤੀਹ ਤੀਹ ਚਾਲੀ ਚਾਲੀ ਕੇਸ ਐਨਰੋਲਡ ਹੁੰਦੇ ਨੇ ਇੱਕ ਇੱਕ ਇਮੀਗ੍ਰੇਸ਼ਨ ਦੇ ਵਿੱਚ।
ਹੂੰ
ਮੈਂ ਜਮਾ ਛੋਟਾ ਜਿਹਾ ਸੀਗਾ ਜਦੋਂ ਮੈਂ ਆਪਦੇ ਪਿਓ ਨੂੰ ਗਵਾਤਾ ਸੀ ਬਾਈ, ਸੱਚੀ ਦੱਸਾਂ। ਮੈਨੂੰ ਸਿਰਫ ਇੰਨਾ ਕੁ ਧੁੰਦਲਾ ਧੁੰਦਲਾ ਯਾਦ ਹੈ ਕਿ ਜਦੋਂ ਅੱਗ ਦਿੱਤੀ ਸੀ ਡੈਡੀ ਨੂੰ ਹਨਾ, ਰਾਖ ਚੱਕੀ ਸੀ ਮੈਂ ਹੱਥਾਂ ਬਾਅਦ 'ਚ, ਇੰਨਾ ਕੁ ਯਾਦ ਆ। ਉਹ ਤੋਂ ਬਾਅਦ ਜਦੋਂ ਮੈਂ ਵੱਡਾ ਹੋਇਆ ਤੇ ਘਰਦਿਆਂ ਨੇ ਬਸ ਮੰਮੀ ਨੇ ਬੁਲਾ ਕੇ ਇੱਕ ਗੱਲ ਕਹੀ ਸੀ ਮੈਨੂੰ ਵੀ Kulwinder ਆਪਾਂ ਉਹ ਚੀਜ਼ਾਂ ਨਹੀਂ ਕਰ ਸਕਦੇ ਜੋ ਤੂੰ ਕਰਨਾ ਚਾਹੁੰਦਾ ਹੈਗਾ। ਬਸ ਬਾਰ੍ਹਵੀਂ ਕੀਤੀ, ਬਾਰ੍ਹਵੀਂ ਤੋਂ ਬਾਅਦ ਫਿਰ ਕੰਮ 'ਤੇ ਲੱਗ ਗਿਆ ਸੀ। ਕਬੱਡੀ ਤਾਂ ਮੇਰੀ ਬਾਰ੍ਹਵੀਂ ਤੱਕ ਸਕੂਲ ਟਾਈਮ ਤੱਕ ਸੀ। ਜਦੋਂ ਫੇਮ ਲੈਣ ਦੇ ਪਿੱਛੇ ਬੰਦੇ ਕੁਛ ਵੀ ਕਿਸੇ ਵੀ ਹੱਦ ਤੱਕ ਜਾ ਸਕਦੇ ਨੇ, ਚਾਹੇ ਕੁਛ ਵੀ ਹੋਵੇ ਨਾ। ਘਰ ਦੇ ਘਰ ਦੇ ਹਾਲਾਤਾਂ ਨੂੰ ਨੈੱਟ 'ਤੇ ਪਾ ਕੇ ਆਪਦੀ ਚੀਜ਼ਾਂ ਜੋ ਪ੍ਰਾਈਵੇਟ ਹੁੰਦੀਆਂ ਨੇ ਕਿ ਕਮਰੇ ਤੱਕ ਸੀਮਿਤ ਹੁੰਦੀਆਂ ਨੇ। ਸਿੰਗਲ ਮਦਰ ਹੁੰਦੀ ਆ ਨਾ, ਲੋਕਾਂ ਦੀ ਅੱਖ ਬੜੀ ਖਰਾਬ ਹੁੰਦੀ ਆ, ਬਹੁਤ ਮਾੜਾ ਚੰਗੇ ਅਲਫਾਜ਼ ਬੋਲਦੇ ਨੇ।
ਹੂੰ
ਮੇਰੀ ਭਾਸ਼ਾ 'ਚ ਕੁੱਤੀ ਚੋਰਾਂ ਨਾਲ ਰਲੀ ਹੋਈ ਹੈ, ਮੈਂ ਨਾਂ ਨਹੀਂ ਲਊਂਗਾ। ਕਈ ਸਰਕਾਰੀ ਮੁਲਾਜ਼ਮ ਵੀ ਇੱਦਾਂ ਦੇ ਦੇਖੇ ਨੇ ਜਿਹੜੇ ਆਪ ਵੇਚਦੇ ਨੇ ਬਈ। ਪਰ ਜਦੋਂ ਬੰਦਾ ਗਮ ਦੇ ਵਿੱਚ ਪੀਣ ਲੱਗ ਜਾਂਦਾ ਨਾ, ਬੰਦੇ ਨੂੰ ਹੁੰਦਾ ਕਿ ਯਾਰ ਨਹੀਂ ਯਾਰ ਹੁਣ ਕੁਛ ਕਿਹਦੇ ਨਾਲ ਗੱਲ ਕਰੀਏ। ਮੇਰੇ ਫੋਨ ਦੇ ਵਿੱਚ ਸੌ ਡੇਢ ਸੌ ਨੰਬਰ ਇੱਦਾਂ ਦਾ ਜਿਹਨੂੰ ਮੈਂ ਜਦੋਂ ਮਰਜ਼ੀ ਫੋਨ ਕਰ ਸਕਦਾ, ਕੋਈ ਚੱਕਰ ਨਹੀਂ। ਪਰ ਉਸ ਟਾਈਮ ਦੇ ਵਿੱਚ ਨਾ ਇੱਕ ਨੰਬਰ ਵੀ ਮੂਹਰੇ ਨਹੀਂ ਆਉਂਦਾ ਵੀ ਕਿਹਨੂੰ ਫੋਨ ਕਰਾਂ, ਕਿਹਨੂੰ ਦੱਸਾਂ, ਕਿਹਤੋਂ ਪੁੱਛਾਂ। ਉਦੋਂ ਬੰਦੇ ਨੂੰ ਸਿਰਫ ਨਸ਼ਾ ਦਿਖਦਾ ਕਿ ਕਰਕੇ ਥੋੜ੍ਹੀ ਦੇਰ ਬੰਦਾ ਸ਼ਾਂਤ ਹੋ ਜੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜੋਤਮਨੀ। ਅੱਜ ਮੈਂ ਗੱਲਬਾਤ ਕਰਾਉਣ ਜਾ ਰਿਹਾ ਇਹ ਜਿਹੇ ਸਿਤਾਰੇ ਨਾਲ ਜੋ ਇਸ ਵੇਲੇ ਸਾਡੇ ਸਟੂਡੀਓ 'ਚ ਮੌਜੂਦ ਨੇ। ਆਓ ਫਿਰ ਗੱਲਬਾਤ ਕਰਾਉਂਦੇ ਹਾਂ Kulwinder Saini ਦੇ ਨਾਲ। ਸਤਿ ਸ਼੍ਰੀ ਅਕਾਲ Kulwinder,
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ,
Kulwinder, ਪਹਿਲਾਂ ਵੀ ਆਪਾਂ ਬੈਠੇ ਸੀ ਹਨਾ, ਪਹਿਲਾਂ ਵੀ ਬਹੁਤ ਗੱਲਾਂ ਹੋਈਆਂ ਸੀ। ਅੱਜ ਮੈਂ ਪੋਡਕਾਸਟ 'ਚ ਲੈ ਕੇ ਆਇਆ ਤੁਹਾਨੂੰ ਹਨਾ, T R P media podcast 'ਚ ਆਪਾਂ ਗੱਲਬਾਤ ਕਰਾਂਗੇ, ਬਹੁਤ ਵਿਸ਼ਿਆਂ 'ਚ ਗੱਲ ਕਰਾਂਗੇ।
ਬਿਲਕੁਲ। ਹਾਂਜੀ,
ਤੇ ਸਭ ਤੋਂ ਪਹਿਲਾਂ ਮੈਂ ਗੱਲਬਾਤ ਕਰਦਾ ਵੀ ਅੱਜ ਕੱਲ੍ਹ ਜੋ ਚੱਲ ਰਿਹਾ ਇੰਸਟਾਗ੍ਰਾਮ 'ਤੇ, ਮੈਂ ਕਈਆਂ ਦੇ ਪਿਆਰ ਵੀ ਬਾਹਰ ਜਾਂਦੇ ਦੇਖੇ ਨੇ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇੱਕ ਨਾ ਕੁੜੀ Love Marriage ਕਰਾਉਣ ਨੂੰ ਫਿਰਦੀ ਸੀ,
ਹੂੰ
ਜਿਹੜੇ ਮੁੰਡਾ ਉਹਨੇ ਪਸੰਦ ਕੀਤਾ ਸੀ ਉਹਦੇ ਘਰਦਿਆਂ ਨੂੰ ਪਸੰਦ ਨਹੀਂ ਆਇਆ ਤੇ ਉਹਦੇ ਘਰਦਿਆਂ ਨੇ ਕਿਹਾ ਵੀ ਇੱਦਾਂ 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 ਸਾਨੂੰ ਇਹ ਮੁੰਡਾ ਚਾਹੀਦਾ ਗਾ ਵੀ ਇੰਨਾ ਕੁ ਜ਼ਮੀਨ ਹੋਵੇ।
ਹੂੰ ਹੂੰ
ਉਹ ਕੁੜੀ ਨੇ ਅਰੇਂਜ ਮੈਰਿਜ ਕੀਤੀ ਪਰ ਲਵ ਦੇ ਤਰੀਕੇ ਨਾਲ। ਉਹਨੇ ਕਿਤੇ ਕੰਮ ਲੱਗੀ ਹੋਈ ਸੀ, ਉਹਨੇ ਉੱਦਾਂ ਦਾ ਮੁੰਡਾ ਲੱਭਿਆ ਜਿੱਦਾਂ ਦਾ ਉਹਦੇ ਘਰ ਦੇ ਐਕਸੈਪਟ ਕਰਦੇ ਸੀ।
ਹੂੰ
ਉਹਦੇ ਨਾਲ ਗੱਲਾਂ ਬਾਤਾਂ ਕੀਤੀਆਂ, ਉਹਦੇ ਨਾਲ ਰਿਲੇਸ਼ਨ 'ਚ ਆਈ, ਉਹਨੂੰ ਕਹਤਾ ਵੀ ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ। ਆਪਣੀ ਜ਼ਰੂਰਤਾਂ ਦੇ ਹਿਸਾਬ ਨਾਲ ਉੱਦਾਂ ਉਹਨੇ ਉੱਦਾਂ ਦਾ ਮੁੰਡਾ ਪਸੰਦ ਕੀਤਾ ਤੇ ਵਿਆਹ ਕਰਾ ਲਿਆ।
ਮੈਂ ਕਹਿੰਦਾ ਵੀ ਵੈਸੇ ਕਹਿਣੀ ਤਾਂ ਨਹੀਂ ਚਾਹੀਦੀ ਗੱਲ ਬਈ, ਜੋ ਇਹ ਕੁੜੀਆਂ ਨੇ ਇਹ ਹਮੇਸ਼ਾ ਬਿਹਤਰ ਦੀ ਤਲਾਸ਼ ਦੇ ਵਿੱਚ ਰਹਿੰਦੀਆਂ ਨੇ। ਜਦੋਂ ਇਹਨਾਂ ਨੂੰ ਕੋਈ ਬਿਹਤਰ ਮਿਲਦਾ ਇਹ ਛੱਡ ਦਿੰਦੀਆਂ ਨੇ ਬਈ, ਚਾਹੇ ਤੁਸੀਂ ਜਿੰਨੇ ਮਰਜ਼ੀ ਚੰਗੇ ਹੋ, ਚਾਹੇ ਚੰਗੀ ਕੀਤੀ ਹੈ, ਕੋਈ ਮਤਲਬ ਹੈ ਹੀ ਨਹੀਂ। ਮੈਂ ਬਾਹਰ ਜਾ ਕੇ ਕੁੜੀਆਂ ਜਿਹੜੀ ਇੱਥੋਂ ਵਿਆਹ ਕਰਾ ਕੇ ਜਾਂਦੀਆਂ ਨੇ, ਉੱਧਰ ਲਿਵਿੰਗ 'ਚ ਰਹਿੰਦੀ ਦੇਖੀਆਂ ਨੇ ਬਈ।
ਉਹੀ ਗੱਲ ਹੈ, ਜਿਨ੍ਹਾਂ ਦੀਆਂ ਹੀਰਾਂ ਵਰਗੀਆਂ ਗੱਭਰੂ ਰੋਂਦੇ ਕੁੰਡੇ ਲਾ।
ਬਈ ਧਾਇਆ ਮਾਰ ਮਾਰ ਰੋਂਦੇ ਨੇ ਬੰਦੇ, ਘੰਟੇ ਘੰਟੇ ਐ ਲਾਈਟਾਂ ਨੂੰ ਦੇਖੀ ਜਾਂਦੇ ਨੇ ਕਿ ਬਲਦੀ ਆ ਰਹਿੰਦੀ ਆ ਐਵੇਂ।
ਹੂੰ। ਇੱਕ ਹੁੰਦਾ ਨਾ ਵੀ ਜਦੋਂ ਕੁੜੀ ਆਪਾਂ ਸੋਚਦੇ ਹਾਂ ਆਪਣਾ ਪਿਆਰ ਬਾਹਰ ਚੱਲ ਗਿਆ, ਲੈ ਬਈ ਉਹ ਯਾਰ ਆਪਣੇ ਲਈ ਲਾਇਲ ਹੋਏਗਾ, ਉਹ ਆਸ ਹੁੰਦੀ ਹੈ ਇੱਕ ਸਿਰਫ।
ਬੰਦਾ ਇੱਥੇ ਨਹੀਂ ਲੋਇਲ ਬਈ ਯਾਰ।
ਹੂੰ।
ਮੇਰਾ ਯਾਰ ਮਿੱਤਰ ਆ ਇੱਕ, ਉਹਦਾ ਨਾਂ ਤਾਂ ਚਲੋ ਕੀ ਲੈਣਾ, ਉਹ ਇੱਕ ਕੁੜੀ ਨਾਲ ਗੱਲ ਕਰਦਾ ਤੇ ਜਿਹੜੀ ਕੁੜੀ ਨਾਲ ਗੱਲ ਕਰਦਾ ਕਿਤੇ ਮੰਗੀ ਹੋਈ ਆ ਉਹ। ਸ- ਜਦੋਂ ਉਹ ਕੁੜੀ ਨੇ ਕੁੜੀ ਆਪਣੇ ਦੂਜੇ ਮੁੰਡੇ ਨਾਲ ਗੱਲ ਕਰਦੀ ਆ, ਸਾਡੀ ਅੱਖਾਂ ਸਾਹਮਣੇ ਗੱਲ ਕਰਦੀ ਆ ਤੇ ਸਾਡੀ ਅੱਖਾਂ ਮੂਹਰੇ ਸਾਡੇ ਯਾਰ ਨਾਲ ਕਮਰੇ 'ਚ ਜਾ ਕੇ ਸੋ ਜਾਂਦੀ ਆ।
Kulwinder, ਇੱਕ ਚੀਜ਼ ਮੈਂ ਦੇਖੀ ਸੀ, ਮੇਰਾ ਇੱਕ ਯਾਰ ਦੋਸਤ ਸੀਗਾ, ਸੀਗਾ ਨਹੀਂ ਹੈਗਾ ਆ, ਹੈ ਨਾ।
ਹੂੰ ਹੂੰ
ਮੈਂ ਉਹਦੀ ਇੱਕ ਚੀਜ਼ ਨੂੰ ਦੇਖੀ ਸੀਗੀ, ਉਹ ਇੱਕ ਦਿਨ ਨਾ ਰੋ ਰਿਹਾ ਸੀਗਾ ਕੋਠੀ ਆ ਕੇ, ਬਾਹਲਾ ਰੋਇਆ, ਬਾਹਲਾ ਰੋਇਆ, ਹੈ ਨਾ, ਸਾਰਿਆਂ ਦੇ ਗਲ ਲੱਗ ਕੇ ਬਹੁਤ ਰੋਇਆ।
ਕਿਵੇਂ? ਹਾਂ ਬਾਈ ਸਹਾਰਾ
ਮੈਂ ਪੁੱਛਿਆ ਕੀ ਗੱਲ ਹੋ ਗਈ, ਹੈ ਨਾ, ਤੇ ਪਹਿਲਾਂ ਦੱਸਿਆ ਨੀਗਾ ਉਹਨੇ, ਹੈ ਨਾ, ਕਿਸੇ ਨੂੰ ਨਹੀਂ ਦੱਸਿਆ, ਉੱਪਰ ਜਾ ਕੇ ਰੋਣ ਲੱਗ ਗਿਆ, ਪਤਾ ਨਹੀਂ ਕੀ ਗੱਲ ਸੀਗੀ। ਤੇ ਜਦੋਂ ਜਾ ਕੇ ਨਾਲ ਦੇ ਨੇ ਪੁੱਛਿਆ ਨਾ, ਕਹਿੰਦਾ ਵੀ ਇਹਦਾ ਯਾਰ ਦਿਲ ਟੁੱਟ ਗਿਆ, ਹੈ ਨਾ, ਇਹਦਾ ਬ੍ਰੇਕਅਪ ਹੋ ਗਿਆ, ਕਾਹਦੇ ਲਈ? ਹੈਂ? ਕਹਿੰਦਾ ਵੀ ਉਹ ਕਿਸੇ ਹੋਰ ਨਾਲ ਵਿਆਹ ਕਰਾ ਰਹੀ ਆ।
ਗੱਲ ਵਿਆਹ ਕਰਾਉਣ ਦੀ ਨਹੀਂ ਹੁੰਦੀ ਬਈ, ਗੱਲ ਅਲੱਗ ਹੁੰਦੀ ਇੱਕ।
ਪਤਾ ਕੀ, ਉਹ ਬੰਦਾ ਕਿਸੇ ਹੋਰ ਨਾਲ ਵਿਆਹ ਕਰਾ ਰਿਹਾ। ਮੈਂ ਕਿਹਾ ਫਿਰ ਫਿਰ ਇਹ ਤਾਂ ਸਿੱਧੀ ਗੱਲ, ਇਹਨੂੰ ਮਨਾ ਕਰਦੇ, ਹੈ ਨਾ। ਕਹਿੰਦਾ ਵੀ ਪਤਾ ਕੀ, ਜਦੋਂ ਇਹ ਮਿਲ ਕੇ ਆਇਆ ਨਾ, ਉਹ ਮੁੰਡਾ ਉਹਦੇ ਨਾਲ ਆਇਆ ਸੀਗਾ ਜਿਹਦੇ ਨਾਲ ਉਹ ਵਿਆਹ ਕਰਾ ਰਹੀ ਸੀ। ਉਸ ਟਾਈਮ ਯਾਰ ਉਹ ਬੰਦੇ ਦਾ ਦਿਲ ਕਿੰਨਾ ਟੁੱਟਿਆ ਹੋਵੇਗਾ।
ਉਹ ਬਾਈ ਯਾਰ ਪਤਾ ਗੱਲ ਕੀ ਹੈ ਯਾਰ, ਅੱਜ ਦੀ ਤਰੀਕ ਦੇ ਵਿੱਚ ਮੁਹੱਬਤ ਆ ਕਮਰਿਆਂ ਦੇ ਵਿੱਚ ਸੀਮਤ ਰਹਿ ਗਈ, ਅਸਲ ਮਾਇਨੇ ਦੇ ਵਿੱਚ ਮੁਹੱਬਤ ਹੈ ਹੀ ਨਹੀਂ ਕੁਛ।
ਹੂੰ
ਜਿਸਮਾਂ ਦੀ ਭੁੱਖ ਰਹਿ ਗਈ, ਅਸਲ ਮਾਇਨੇ ਦੇ ਵਿੱਚ ਕੁਛ ਨਹੀਂ ਹੈਗਾ ਇਸ਼ਕ ਮੁਹੱਬਤ ਮੇਰੇ ਹਿਸਾਬ ਨਾਲ ਤਾਂ।
ਹੂੰ
ਗੱਲ ਇੱਦਾਂ ਬਈ ਕਿ ਜੀਣਾ ਤਾਂ ਚੱਲ ਪੈਣਾ ਹੀ ਸੀ, ਤੇਰੀ ਯਾਦਾਂ ਸਹਾਰੇ ਜੀਣ ਲੱਗ ਪਿਆ, ਮੈਨੂੰ ਮਾੜੇ ਨੂੰ ਚੰਗੀ ਸ਼ਰਾਬ ਲੱਭੀ, ਮੈਂ ਤੈਨੂੰ ਭੁੱਲ ਮੈਂ ਤੈਨੂੰ ਭੁੱਲਣ ਲਈ ਪੀਣ ਲੱਗ ਪਿਆ।
ਹੂੰ
ਕਿ ਤੇਰੀ ਅੱਜ ਵੀ ਗੱਲਾਂ ਯਾਦ ਨੇ, ਯਾਦ ਅੱਜ ਵੀ ਡਾਇਰੀਆਂ 'ਚ ਤੇਰੇ ਬਾਰੇ ਹੀ ਜ਼ਿਕਰ ਹੋਊਗਾ ਮੇਰੀ ਆਉਣ ਵਾਲੀਆਂ ਸ਼ਾਇਰੀਆਂ 'ਚ। ਕਿ ਕਿੱਥੇ ਕਦੋਂ ਕਿੰਨੇ ਵਜੇ ਮਿਲੀ ਸੀ, ਕਿ ਕਿੱਥੇ ਕਦੋਂ ਕਿੰਨੇ ਵਜੇ ਮਿਲੀ ਸੀ, ਤੈਨੂੰ ਤਰੀਕਾਂ ਯਾਦ ਹੈ ਕਿ ਨਹੀਂ? ਮੇਰਾ ਘੁੱਟ ਕੇ ਹੱਥ ਫੜ ਕੇ ਪਾਉਂਦੀ ਸੀ, ਤੈਨੂੰ ਸਟਰੀਕਾਂ ਯਾਦ ਹੈ ਕਿ ਨਹੀਂ? ਕਿ ਚੱਲ ਮੈਨੂੰ ਝੂਠਾ ਕਹਿ ਕੇ ਛੱਡਿਆ, ਆਪ ਦੇ ਸੱਚੇ ਨਾਲ ਆਬਾਦ ਹੈ ਕਿ ਨਹੀਂ? ਕਦੇ ਮੇਰਾ ਨਾਮ ਤੇਰੀ ਬਾਇਓ 'ਚ ਮੈਂਸ਼ਨ ਹੁੰਦਾ ਸੀ, ਤੈਨੂੰ ਨਾਮ Kulwinder ਯਾਦ ਹੈ ਕਿ ਨਹੀਂ?
ਕਿਆ ਬਾਤ ਹੈ। ਬਹੁਤ ਵਿਸ਼ਿਆਂ 'ਚ ਗੱਲ ਕਰਾਂਗੇ ਤੇ ਸਭ ਤੋਂ ਪਹਿਲਾਂ ਮੈਂ ਗੱਲਬਾਤ ਕਰਦਾ ਵੀ ਅੱਜ ਕੱਲ੍ਹ ਜੋ ਚੱਲ ਰਿਹਾ ਇੰਸਟਾਗ੍ਰਾਮ 'ਤੇ।
ਬਈ ਇੰਸਟਾਗ੍ਰਾਮ ਤਾਂ ਹੁਣ ਦੂਜਾ ਟਿਕਟੋਕ ਬਣ ਚੁੱਕਿਆ ਜੇ ਦੇਖਿਆ ਜਾਵੇ।
ਹੂੰ
ਅੱਜ ਦੀ ਤਰੀਕ ਦੇ ਵਿੱਚ ਫੇਮ ਲੈਣ ਦੇ ਪਿੱਛੇ ਬੰਦੇ ਕੁਛ ਵੀ ਕਿਸੇ ਵੀ ਹੱਦ ਤੱਕ ਜਾ ਸਕਦੇ ਨੇ, ਚਾਹੇ ਕੁਛ ਵੀ ਹੋਵੇ ਨਾ। ਘਰ ਦੇ ਘਰ ਦੇ ਹਾਲਾਤਾਂ ਨੂੰ ਨੈੱਟ 'ਤੇ ਪਾ ਕੇ ਆਪਦੀ ਚੀਜ਼ਾਂ ਜੋ ਪ੍ਰਾਈਵੇਟ ਹੁੰਦੀਆਂ ਨੇ ਕਿ ਕਮਰੇ ਤੱਕ ਸੀਮਿਤ ਹੁੰਦੀਆਂ ਨੇ, ਸਾਰੀ ਦੁਨੀਆ ਤੱਕ ਫੈਲਾ ਚੁੱਕੇ ਨੇ। ਕਿਉਂ? ਕੁਛ ਲਾਈਕਾਂ ਲਈ, ਕੁਝ ਵਿਊਜ਼ ਲਈ, ਕਿ ਬਸ ਉਹਨਾਂ ਨੂੰ ਲੋਕ ਜਾਣਨ, ਚੰਗੇ ਰਸਤੇ ਨਾਲ ਜਾਣਨ, ਮਾੜੇ ਨਾਲ ਜਾਣਨ, ਕੋਈ ਫਾਇਦਾ ਨਹੀਂ, ਕੋਈ ਫਰਕ ਨਹੀਂ ਉਹਨਾਂ ਨੂੰ। ਬਸ ਇਹ ਹੈ ਕਿ ਸਾਨੂੰ ਵਿਊਜ਼ ਆ ਜਾਣ, ਪ੍ਰਮੋਸ਼ਨਸ ਮਿਲ ਜਾਣ ਅਤੇ ਸਾਡਾ ਕੰਮ ਚੱਲ ਪਏ। ਇਸ ਚੀਜ਼ ਪਿੱਛੇ ਤਾਂ ਦੁਨੀਆ ਵਿਕੀ ਪਈ ਆ, ਮੈਂ ਸੱਚੀ ਦੱਸਾਂ ਤੁਹਾਨੂੰ।
Kulwinder, ਜਦੋਂ ਇੰਸਟਾਗ੍ਰਾਮ ਤੁਸੀਂ ਹੈ ਨਾ ਸੋਸ਼ਲ ਮੀਡੀਆ 'ਤੇ ਆਏ ਸੀਗੇ, ਸਟਾਰਟ ਕੀਤਾ ਸੀ ਸੋਸ਼ਲ ਮੀਡੀਆ, ਉਦੋਂ ਕਿੱਦਾਂ ਦਾ ਹੁੰਦਾ ਸੀ ਸੋਸ਼ਲ ਮੀਡੀਆ?
ਹੂੰ ਹਾਂਜੀ।
ਉਦੋਂ ਲੋਕਾਂ ਦੀ ਮੈਂਟੈਲਿਟੀ ਕਿੱਦਾਂ ਦੀ ਸੀ?
ਮੈਨੂੰ ਬਈ ਸੱਚੀ ਦੱਸਾਂ, ਜਦੋਂ ਅਸੀਂ ਸੋਸ਼ਲ ਮੀਡੀਆ 'ਤੇ ਆਏ ਸੀ, ਜਦੋਂ ਅਸੀਂ ਅਸੀਂ ਦੋ ਦਿਨ ਇਕੱਠੇ ਹੀ ਆਏ ਸੀਗੇ, ਮੈਂ ਸੀ, ਮੇਰੇ ਨਾਲ ਕਮਲ ਸੀ ਮੁੰਡਾ ਭਰਾ ਮੇਰਾ, ਅਤੇ ਸਾਨੂੰ ਪਤਾ ਹੀ ਨਹੀਂ ਸੀ ਬਈ ਕੀ ਹੁੰਦਾ ਸੋਸ਼ਲ ਮੀਡੀਆ, ਕਿਵੇਂ ਦੀ ਮਾਰਕੀਟਿੰਗ ਆ, ਇਸ ਤੋਂ ਦੁਨੀਆ ਜਾਣਦੀ ਆ, ਪਛਾਣਦੀ ਆ।
ਹੂੰ ਹੂੰ
ਇੱਕ ਪਿੰਡ ਦੇ ਵਿੱਚ ਖੇਡਦਾ, ਕਬੱਡੀ ਖੇਡਦਾ ਹੁੰਦਾ ਸੀ ਬਾਈ ਮੈਂ, ਮੇਰੇ ਪਿੰਡ ਵੱਲੋਂ ਖੇਡਦਾ ਸੀ ਕਬੱਡੀ, ਨੈਸ਼ਨਲ ਵੀ ਖੇਲੇ ਹੋਏ ਆਪਾਂ।
ਹੂੰ
ਅਤੇ ਕਬੱਡੀ ਖੇਡਦੇ ਖੇਡਦੇ ਬਸ ਚਸਕਾ ਜਿਹਾ ਪੈ ਗਿਆ ਵੀਡੀਓਜ਼ ਬਣਾਉਣ ਦਾ। ਵੀਡੀਓ ਬਣਾਉਣ ਲੱਗੇ, ਪਿੰਡ 'ਚ ਕਿਸੇ ਮੁੰਡੇ ਨਾਲ ਰੌਲਾ ਪੈ ਗਿਆ, ਉਹਨੇ ਮੇਰੇ 'ਤੇ ਵੀਡੀਓ ਬਣਾਤੀ, ਮੈਂ ਉਹ 'ਤੇ ਪਾਤੀ। ਉਹ ਲੜਾਈਆਂ ਝਗੜਿਆਂ ਨਾਲ ਅਸੀਂ ਤਾਂ ਇੱਕ ਬਸ ਸਵਾਦ ਲੈਂਦੇ ਹੁੰਦੇ ਸੀਗੇ ਵੀ ਹਾਂ ਅਸੀਂ ਉਹਨੂੰ ਮਾੜਾ ਕਹਿ ਤਾ, ਉਹਨੇ ਸਾਨੂੰ ਕਹਿ ਤਾ। ਕੰਟਰੋਵਰਸੀ ਛਿੜਦੀ ਸੀ ਛੋਟੇ ਲੈਵਲ 'ਤੇ।
Kulwinder, ਇੱਕ ਇੱਕ ਚੀਜ਼ ਮੈਂ ਗੱਲ ਕਰਦਾ, ਜਿਹੜੀ ਕਬੱਡੀ ਖੇਡਣ ਵਾਲਾ ਮੁੰਡਾ ਇੰਸਟਾਗ੍ਰਾਮ 'ਤੇ ਕੀ ਕਰਨ ਆਇਆ? ਕਬੱਡੀ ਕਿਉਂ ਛੱਡਤੀ? ਕੀ ਰੀਜ਼ਨ ਸੀਗਾ?
ਬਈ ਹਾਲਾਤ ਸੀ ਕੁਛ ਘਰ ਦੇ, ਸੱਚੀ ਦੱਸਾਂ ਤੁਹਾਨੂੰ, ਮੈਂ ਜਮਾਂ ਛੋਟਾ ਜਿਹਾ ਸੀਗਾ ਜਦੋਂ ਮੈਂ ਆਪਦੇ ਪਿਓ ਨੂੰ ਗਵਾਤਾ ਸੀ ਬਈ, ਸੱਚੀ ਦੱਸਾਂ।
ਹੂੰ ਹੂੰ
ਮੈਨੂੰ ਸਿਰਫ ਇੰਨਾ ਕੁ ਧੁੰਦਲਾ ਧੁੰਦਲਾ ਯਾਦ ਹੈ ਕਿ ਜਦੋਂ ਅੱਗ ਦਿੱਤੀ ਸੀ ਡੈਡੀ ਨੂੰ, ਹੈ ਨਾ, ਰਾਖ ਚੱਕੀ ਸੀ ਮੈਂ ਹੱਥਾਂ ਬਾਅਦ 'ਚ, ਬਸ ਇੰਨਾ ਕੁ ਯਾਦ ਆ। ਉਹ ਤੋਂ ਬਾਅਦ ਕਿਵੇਂ ਪਾਲਿਆ ਮੰਮੀ ਨੇ, ਵੱਡੇ ਭਾਈ ਨੇ ਕਿਵੇਂ ਘਰ ਨੂੰ ਸੰਭਾਲਿਆ, ਉਹ ਚੀਜ਼ਾਂ ਯਾਦ ਨੇ ਮੈਨੂੰ, ਹੈ ਨਾ। ਫਿਰ ਉਹ ਤੋਂ ਬਾਅਦ ਜਦੋਂ ਮੈਂ ਵੱਡਾ ਹੋਇਆ ਅਤੇ ਘਰਦਿਆਂ ਨੇ ਬਸ ਮੰਮੀ ਨੇ ਬੁਲਾ ਕੇ ਇੱਕ ਗੱਲ ਕਹੀ ਸੀ ਮੈਨੂੰ ਵੀ Kulwinder, ਆਪਾਂ ਉਹ ਚੀਜ਼ਾਂ ਨਹੀਂ ਕਰ ਸਕਦੇ ਜੋ ਤੂੰ ਕਰਨਾ ਚਾਹੁੰਦਾ ਹੈਗਾ, ਸਾਡਾ ਘਰ ਇੰਨਾ ਹੈ ਨਹੀਂ ਤਗੜਾ, ਤਾਂ ਮਿਹਨਤ ਕਰਨੀ ਪੈਣੀ, ਕੰਮ 'ਤੇ ਲੱਗਣਾ ਪੈਣਾ। ਬਸ ਬਾਰ੍ਹਵੀਂ ਕੀਤੀ, ਬਾਰ੍ਹਵੀਂ ਤੋਂ ਬਾਅਦ ਫਿਰ ਕੰਮ 'ਤੇ ਲੱਗ ਗਿਆ ਸੀ। ਕਬੱਡੀ ਤਾਂ ਮੇਰੀ ਬਾਰ੍ਹਵੀਂ ਤੱਕ, ਸਕੂਲ ਟਾਈਮ ਤੱਕ ਸੀ, ਜਦੋਂ ਪ ਪ ਪੜ੍ਹਾਈ ਨਾ ਕਰਦੇ ਰਹੇ ਹਾਂ।
ਖਿਡਾਰੀ ਦੇ ਸੁਪਨੇ ਇੱਥੇ ਜਾ ਕੇ ਮਰਦੇ ਨੇ, ਜਾਂ ਫਿਰ ਉਹਨੂੰ ਗਰੀਬੀ ਮਾਰਦੀ ਹੈ, ਜਾਂ ਫਿਰ ਕਿਤੇ ਨਾ ਕਿਤੇ ਪਰਿਵਾਰ ਦੇ ਰਿਸ਼ਤੇ ਮਾਰ ਦਿੰਦੇ ਨੇ।
ਰਿਸ਼ਤੇ ਵਾਲੀ ਕੋਈ ਗੱਲ ਨਹੀਂ ਸੀ ਬਈ।
ਹੂੰ
ਜੇ ਸ਼ਾਇਦ ਮੈਂ ਆਪਦੀ ਮਾਂ ਦੀ ਜਗ੍ਹਾ ਹੁੰਦਾ ਤਾਂ ਮੈਂ ਵੀ ਆਪਦੇ ਜਵਾਕਾਂ ਨੂੰ ਇਹੀ ਕਹਿੰਦਾ ਕਿ ਮੈਂ ਨਹੀਂ ਉਹ ਚੀਜ਼ ਕਰ ਸਕਦਾ ਨਾ। ਉਸ ਮਾਂ ਨੇ ਜਿੱਥੇ ਪਿੰਡ ਦੇ ਵਿੱਚ ਲੋਕ ਤਾਨੇ ਮਾਰ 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 ਦਿੰਦੇ ਆ ਨਾ ਵੀ ਤੁਸੀਂ ਆਏ ਹੋ ਇਕੱਲੀ। ਪਤਾ ਗੱਲ ਕੀ ਆ ਬਈ, ਅਸਲ ਦੇ ਵਿੱਚ ਜਦੋਂ ਸਿੰਗਲ ਮਦਰ ਹੁੰਦੀ ਆ ਨਾ, ਲੋਕਾਂ ਦੀ ਅੱਖ ਬਾਹਲੀ ਖਰਾਬ ਹੁੰਦੀ ਆ, ਬਹੁਤ ਮਾੜਾ ਚੰਗੇ ਅਲਫਾਜ਼ ਬੋਲਦੇ ਨੇ, ਕਾਫੀਆਂ ਗੱਲਾਂ ਹੁੰਦੀਆਂ ਨੇ ਬਈ, ਬਹੁਤ ਗੱਲਾਂ ਸੁਣੀਆਂ ਨੇ ਬਈ।
ਹੂੰ ਹੂੰ ਸੁਣੀਆਂ Kulwinder ਗੱਲਾਂ? ਹੂੰ
ਸਾਡਾ ਨਾ ਘਰ ਬਣਦਾ ਸੀਗਾ ਅਤੇ ਜਰੀ ਜਰੀ ਨਹੀਂ ਹੋਈ ਲੋਕਾਂ ਤੋਂ ਇਹ ਗੱਲ। ਸਾਡੇ ਘਰ ਬਣਦੇ 'ਤੇ ਸਟੇਅ ਲੱਗ ਗਈ, ਰੌਲੇ ਹੋਏ, ਪੁਲਿਸ ਆਈਆਂ, ਉਹ ਤਾਂ ਚੱਲ ਨਿਬੜ ਗਿਆ ਸਾਰਾ ਕੁਛ, ਸੱਚੇ ਸੀ ਬਈ, ਹੋ ਗਿਆ ਸੀ। ਅਸੀਂ ਨਾ ਇੱਕ ਦਹਿਲੀਜ਼ ਬਣਾਈ ਸੀ, ਜਦੋਂ ਆਪਾਂ ਚੜ੍ਹਦੇ ਨਾ ਘਰ ਥੋੜ੍ਹਾ ਜਿਹਾ ਉੱਚਾ ਸਾਡਾ, ਕਿਸੇ ਨਾਲ ਗੁਆਂਢੀ ਸੀ, ਉਹਨਾਂ ਨੇ ਗੱਡੀ ਕੱਢਣੀ ਸੀ ਆਪਦੀ।
ਹੂੰ
ਗੱਡੀ ਕੱਢਣ ਪਿੱਛੇ ਜਿਹੜੀ ਦਹਿਲੀਜ਼ ਟੁੱਟੀ ਸੀ, ਮੈਨੂੰ ਅੱਜ ਵੀ ਯਾਦ ਆ, ਛੋਟੇ ਜਿਹੇ ਹੁੰਦੇ ਸੀਗੇ ਉਹ ਅਸੀਂ।
ਉਹ ਚੀਜ਼ਾਂ ਅੱਜ ਵੀ ਯਾਦ ਨੇ। ਕਹਾੜੀ ਵਾਲਾ ਟੱਕ ਯਾਦ ਆ ਮੈਨੂੰ, ਸਾਡੇ ਦਰਵਾਜ਼ੇ 'ਤੇ ਲੱਗਿਆ ਹੋਇਆ।
ਹੂੰ।
ਮੈਨੂੰ ਇਹ ਹੈ ਕਿ ਬਸ ਜਿੱਦ- ਜਿੱਦਣ ਜ਼ਿੰਦਗੀ ਨੇ ਬਾਂਹ ਫੜ ਲਈ ਨਾ, ਮੈਂ ਗੋਡੀਆਂ ਲਵਾ ਦੂੰ ਸਾਲਿਆਂ ਦੀ।
ਮੈਂ ਇੱਕ ਚੀਜ਼ ਪੁੱਛਦਾ, ਮੰਮੀ ਨੂੰ ਬਹੁਤਿਆਂ ਨੇ ਮਾੜਾ ਕਿਹਾ ਹੈ ਨਾ ਵੀ ਛੋਟੇ ਹੁੰਦੇ ਆ, ਕਿਉਂਕਿ ਤੁਸੀਂ ਕਹਿ ਰਹੇ ਹੋ ਵੀ ਇੱਕ ਸਿੰਗਰ ਪੇਰੈਂਟ ਹੈ ਨਾ ਜਿਹੜੇ ਹੁੰਦੇ।
ਹਾਲਾਤ ਬਣ ਜਾਂਦੇ ਨੇ ਬਈ, ਹਾਲਾਤ ਬਣ ਜਾਂਦੇ ਨੇ ਹਨਾ।
ਹੂੰ
ਅੱਜ ਦੀ ਤਰੀਕ 'ਚ ਕੋਈ ਬੋਲ ਕੇ ਦਿਖਾਵੇ, ਮੈਂ ਕਹਿੰਦਾ ਫਿਰ ਗੱਲਾਂ ਹੋਰ ਹੋਣਗੀਆਂ। ਪਰ ਗੱਲ ਕੀ ਹੁੰਦੀ ਹੈ, ਜਦੋਂ ਪਿਓ ਨਹੀਂ ਹੁੰਦਾ ਸਿਰ 'ਤੇ ਬਈ, ਬਹੁਤ ਦੁਨੀਆ ਬੋਲਦੀ ਰਹਿੰਦੀ ਆ। ਪਰ ਇਹ ਆ ਹੁਣ ਵੀ ਸਾਡੀ ਮਾਂ ਨੇ ਸਾਨੂੰ ਕਮੀ ਨਹੀਂ ਮਹਿਸੂਸ ਹੋਣ ਦਿੱਤੀ।
ਹੂੰ
ਛੋਟੇ ਹੁੰਦੇ ਤੋਂ ਬਸ ਕੰਮ 'ਤੇ ਚੱਲ ਜਾਣਾ ਮਾਤਾ ਨੇ, ਸਕੂਲ ਦੀ ਫੀਸਾਂ ਭਰਨੀਆਂ, ਸਭ ਕੁਝ ਕਰਨਾ, ਜੋ ਅਸੀਂ ਡਿਮਾਂਡ ਕੀਤੀ ਮੂਹਰੇ ਹੋ ਕੇ ਕੀਤਾ ਉਹਨਾਂ ਨੇ। ਪਰ ਹੁਣ ਸਾਡੀ ਵਾਰੀ ਹੈ ਸਮਝਣ ਦੀ ਉਸ ਚੀਜ਼ ਨੂੰ ਕਿ ਜੋ ਘਰਦਿਆਂ ਨੇ ਕੀਤਾ ਅਸੀਂ ਵਧੀਆ ਕਰਨਾ, ਉਸ ਤੋਂ ਕੁਛ ਵਧੀਆ ਕਰਨਾ।
ਜਦੋਂ ਬੱਚੇ ਦੇ ਸਿਰ 'ਤੇ ਹੈ ਨਾ ਪਿਓ ਨਹੀਂ ਹੁੰਦਾ, ਮਾਂ ਦੇ ਕਿੰਨੇ ਕਿੰਨੇ ਫਰਜ਼ ਹੁੰਦੇ ਨੇ?
ਹੂੰ। ਫਰਜ਼ ਹੀ ਮਾਂ ਦੇ ਹੁੰਦੇ ਨੇ ਬਈ ਸਾਰੇ।
ਹੂੰ
ਗਲਤ ਥਾਵਾਂ ਤੋਂ ਰੋਕਣਾ, ਪੜ੍ਹਾਉਣਾ ਵੀ ਹੈ, ਫਿਰ ਟਿਊਸ਼ਨ ਵੀ ਭੇਜਣਾ, ਫਿਰ ਮੈਂ ਖੇਲਾਂ 'ਚ ਵੀ ਸੀਗਾ, ਫਿਰ ਖਰਚੇ ਕਰਨੇ।
ਹੂੰ
ਮੈਂ ਬਹੁਤ ਗਲਤੀਆਂ ਵੀ ਕੀਤੀਆਂ ਨੇ ਜ਼ਿੰਦਗੀ 'ਚ, ਇਹ ਨਹੀਂ ਕਿ ਮੈਂ ਬਹੁਤ ਸੱਚਾ ਸੁੱਚਾ, ਮੇਰੇ 'ਚ ਕੋਈ ਗਲਤੀ ਓ ਹੈ ਨਹੀਂ। ਮੇਰੇ 'ਚ ਵੀ ਬਹੁਤ ਗਲਤੀਆਂ ਹੋਈਆਂ ਨੇ, ਮੇਰੇ ਤੋਂ ਵੀ ਬਹੁਤ ਬਦਨਾਮੀ ਖੱਟੀ ਆ ਮੈਂ ਵੀ ਆਪਦੀ ਜ਼ਿੰਦਗੀ 'ਚ। ਉਹ ਹੌਲੀ ਹੌਲੀ
ਕੀ ਸਿੱਖਦੇ ਹੋ ਇਹ ਚੀਜ਼ਾਂ ਤੋਂ ਹੈ ਨਾ ਵੀ ਬਦਨਾਮੀ ਖੱਟੀ, ਇਹ ਚੀਜ਼ਾਂ, ਲੜਾਈਆਂ ਵਗੈਰਾ?
ਮੈਂ ਸੱਚੀ ਦੱਸਾਂ ਬਾਈ, ਮੇਰਾ ਜਿਹੜਾ ਸਰਕਲ ਸੀਗਾ ਘੱਟੋ ਘੱਟ ਮੇਰੇ ਪਿੰਡ ਦੇ ਵਿੱਚ, ਮੇਰੇ ਖੁਦ ਦੇ ਪਿੰਡ ਦੇ ਵਿੱਚ ਹੀ ਮੈਂ ਬਹੁਤ ਬੰਦਿਆਂ ਨਾਲ ਵਰਤਦਾ ਸੀਗਾ, ਸੌ ਡੇਢ ਸੌ ਨਾਲ। ਜਿੰਨੇ ਬੰਦਿਆਂ ਨੇ ਮਿਲਣਾ ਹੱਥ ਮਿਲਾ ਕੇ, ਹਾਂਜੀ ਕਿਵੇਂ ਹੋ, ਵਧੀਆ, ਇਕੱਠੇ ਬਹਿਣਾ ਸਾਰਾ ਕੁਛ। ਅਤੇ ਅੱਜ ਦੀ ਤਰੀਕ ਦੇ ਵਿੱਚ ਪਿੰਡ ਦੇ ਵਿੱਚ ਮੈਂ ਕਹਿੰਦਾ ਦੋ ਚਾਰ ਬੰਦੇ ਰਹਿ ਗਏ ਨੇ ਜਿਨ੍ਹਾਂ ਨਾਲ ਮੈਂ ਵਰਤਦਾ। ਬਾਹਰ ਬੰਦਿਆਂ ਨਾਲ ਇੰਨਾ ਵਰਤਦਾ ਹੁੰਦਾ ਸੀ ਵੀ ਕਦੇ ਘਰੇ ਨਹੀਂ ਸੀ ਜਾਂਦਾ, ਘਰਦਿਆਂ ਦੀ ਗਾਲਾਂ ਸੁਣਦਾ ਸੀ ਵੀ ਰਾਤਾਂ ਨੂੰ ਘਰੇ ਨਹੀਂ ਆਉਂਦਾ, ਅਤੇ ਜਿਨ੍ਹਾਂ ਕੋਲ ਜਾ ਕੇ ਬਹਿੰਦਾ ਸੀਗਾ ਮਾੜੇ ਟਾਈਮ 'ਚ ਉਹਨਾਂ ਨੇ ਫੋਨ ਤੱਕ ਨਹੀਂ ਚੱਕੇ ਬਈ।
ਸੋਚਦਾ ਵੀ ਜਦੋਂ ਘਰ ਦੇ ਰੋਕਦੇ ਨੇ ਵੀ ਹਾਂ ਵੀ ਯਾਰੀ ਦੋਸਤੀ ਐਡੀ ਨਹੀਂ ਹੁੰਦੀ ਪੁੱਤ, ਅਸੀਂ ਅਸੀਂ ਵੀ ਦੇਖੀ ਆ।
ਉਦੋਂ ਨਹੀਂ ਬੰਦਾ ਰੁਕਦਾ ਬਈ। ਬਾਈ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਵੀ ਤੁਸੀਂ ਚਾਰ ਬੰਦਿਆਂ ਨਾਲ ਬੈਠੇ ਹੋ, ਤੁਹਾਨੂੰ ਬੰਦਾ ਪੂਰਾ ਕਹਿ ਰਿਹਾ ਵੀ Kulwinder ਇੱਦਾਂ ਕਰਨਾ, ਅਸੀਂ ਅੱਗੇ ਜਾ ਕੇ ਇਹ ਕਰਾਂਗੇ, ਉਹ ਕਰਾਂਗੇ।
ਹੂੰ
ਤੁਸੀਂ ਕਹੋਗੇ ਬਈ ਬੰਦੇ ਮੇਰੇ ਲਈ ਸਹੀ ਆ, ਮੈਂ ਤਾਂ ਕਰੂੰਗਾ। ਤੁਹਾਨੂੰ ਉਹਨਾਂ ਦੇ ਇਰਾਦੇ ਥੋੜ੍ਹੀ ਪਤਾ ਨਹੀਂ ਇਨ ਫਿਊਚਰ ਕੀ ਸੋਚ ਰਹੇ ਨੇ ਉਹ, ਵੀ ਸਿਰਫ ਤੁਹਾਡੇ ਨਾਲ ਜਦ ਤੱਕ ਨਹੀਂ ਜਦ ਤੱਕ ਉਹਨਾਂ ਦਾ ਫਾਇਦਾ ਨਹੀਂ ਨਿਕਲਦਾ। ਫਾਇਦਾ ਨਿਕਲ ਗਿਆ, ਤੁਸੀਂ ਕੌਣ ਮੈਂ ਕੌਣ, ਇਹ ਹੁੰਦਾ ਬਈ। ਬਾਅਦ 'ਚ ਘਰਦਿਆਂ ਨੇ ਕਿਹਾ ਸੀ ਵੀ ਨਹੀਂ ਕਿਤੇ ਜਾਣਾ ਨਹੀਂ, ਇਹ ਨਹੀਂ ਰੋਕ, ਇਹ ਨਹੀਂ ਕਰਨਾ, ਉਹ ਨਹੀਂ ਕਰਨਾ, ਹਰ ਚੀਜ਼ ਤੋਂ ਰੋਕਿਆ ਟੋਕਿਆ ਗਿਆ ਬਈ ਮੈਨੂੰ। ਇਹ ਨਹੀਂ ਕਿ ਮੈਨੂੰ ਕੋਈ ਕਿਸੇ ਨੇ ਸਮਝਾਇਆ ਨਹੀਂ, ਗੱਲ ਇਹ ਹੈ ਕਿ ਅਸੀਂ ਸਮਝੇ ਨਹੀਂ ਉਹਨਾਂ ਟਾਈਮਾਂ 'ਚ।
ਹੂੰ
ਸਾਨੂੰ ਇਹ ਸੀ ਕਿ ਨਹੀਂ ਯਾਰ ਇਹ ਤਾਂ ਬੋਲੀ ਜਾਂਦੇ ਨੇ, ਕੋਈ ਨਹੀਂ ਕਰਦੇ, ਬੋਲਦੇ ਹੀ ਹੁੰਦੇ ਆ। ਪਰ ਬਾਅਦ 'ਚ ਪਤਾ ਲੱਗਦਾ ਨਾ ਕਿ ਨਹੀਂ, ਅਸੀਂ ਸਮਝਦੇ ਜੇ ਉਹ ਥਾਵਾਂ 'ਤੇ ਤਾਂ ਸਾਡੇ ਲਈ ਕਿਤੇ ਵਧੀਆ ਹੁੰਦਾ ਉਹ ਚੀਜ਼।
Kulwinder, ਇੱਕ ਚੀਜ਼ ਹੋਰ ਮੈਂ ਪੁੱਛਦਾ, ਜਦੋਂ ਮਾਂ ਬਾਪ ਸਮਝਾਉਂਦੇ ਨੇ ਨਾ, ਇੱਕ ਥਾਂ ਇਹੋ ਜਿਹੀ ਆਉਂਦੀ ਹੈ ਵੀ ਬੱਚਾ ਜਦੋਂ ਵਿਗੜਦਾ ਵਿਗੜਦਾ ਨਾ ਨਸ਼ਿਆਂ 'ਚ ਵੀ ਚੱਲ ਜਾਂਦਾ।
ਹੂੰ।
ਦੇਖੇ ਨੇ ਨਾਲ ਦੇ, ਦੇਖੇ ਨੇ ਵੀ ਨਸ਼ਿਆਂ 'ਚ ਜਾਂਦੇ ਕਿਉਂਕਿ ਹੂੰ
ਨਸ਼ੇ ਮੇਰੇ ਕੁਛ ਨਾਲ ਦੇ ਹੀ ਨੇ ਬਈ। ਵੀ ਕਈ ਵਾਰ ਇੱਦਾਂ ਹੁੰਦਾ ਨਾ ਵੀ ਬੰਦਾ ਨਸ਼ਾ ਜਾਣ ਕੇ ਨਹੀਂ ਕਰਦਾ, ਨਸ਼ਾ ਪਤਾ ਗੱਲ ਕੀ ਹੈ, ਪੁਰਾਣਿਆਂ ਟਾਈਮਾਂ 'ਚ ਦਾਰੂ ਚੱਲਦੀ ਸੀ, ਫਿਰ ਅਪਡੇਟ ਹੋਇਆ ਕੁਛ, ਫਿਰ ਸਿਗਰਟਾਂ ਆਈਆਂ, ਫਿਰ ਹੋਰ ਅਪਡੇਟ ਹੋਇਆ, ਫਿਰ ਬੀਰਾਂ ਆਈਆਂ।
ਹੂੰ
ਮਤਲਬ ਹੌਲੀ ਹੌਲੀ ਕਰਦੇ ਕਰਦੇ ਕੋਕੀਨ ਆ ਗਿਆ, ਚਰਸ ਆ ਗਿਆ, ਫਿਰ ਚਿੱਟਾ ਆ ਗਿਆ, ਸਭ ਕੁਛ ਬਈ। ਇਹ ਜਿਵੇਂ ਜਿਵੇਂ ਟਾਈਮ ਢਲ ਰਿਹਾ ਉਵੇਂ ਉਵੇਂ ਹਰ ਚੀਜ਼ ਅਪਡੇਟ ਹੋ ਰਹੀ ਆ। ਆਪਾਂ ਨਸ਼ੇ ਨੂੰ ਵੀ ਮਾੜਾ ਨਹੀਂ ਕਹਿ ਸਕਦੇ, ਨਸ਼ਾ ਚੱਲਦਾ ਕਿਉਂ ਆ?
ਹੂੰ
ਨਸ਼ਾ ਇੰਡੀਆ 'ਚ ਬਣ ਤਾਂ ਨਹੀਂ ਰਿਹਾ, ਅਤੇ ਜੇ ਬਣ ਰਿਹਾ ਹੈਗਾ ਸਰਕਾਰਾਂ ਨੂੰ ਉਸ ਦਾ ਵਧੀਆ ਇੱਕ ਉਹ ਜਾ ਰਿਹਾ ਹੈਗਾ, ਜੀ ਐਸ ਟੀ ਜਾ ਰਹੀ ਹੈ ਵਧੀਆ, ਉਹ ਚੱਕ ਰਹੇ ਨੇ ਪੈਸੇ। ਤਾਂ ਇਹ ਚੀਜ਼ਾਂ ਇਹੋ ਜਿਹੀਆਂ ਨੇ ਜਿਨ੍ਹਾਂ ਨੂੰ ਅਸੀਂ ਚਾਹ ਕੇ ਵੀ ਬੰਦ ਨਹੀਂ ਕਰ ਸਕਦੇ।
ਇੱਕ ਚੀਜ਼ ਹੋਰ ਮੈਂ ਤੇਰੇ ਨਾਲ ਗੱਲ ਕਰਦਾ,
ਹੂੰ
ਕਦੇ ਨੋਟਿਸ ਕੀਤਾ ਵੀ ਸਰਕਾਰ ਕਹਿੰਦੀ ਅਸੀਂ ਨਸ਼ਾ ਖਤਮ ਕਰਨਾ,
ਹੂੰ ਉਹ ਬਈ ਕਿਹੜੀ ਸਰਕਾਰ ਨਸ਼ੇ ਬੰਦ ਕਰ ਰਹੀ ਹੈ, ਕੌਣ ਕਰ ਰਿਹਾ?
ਵੈਸੇ ਕਹਿੰਦੀ ਹੈ ਸਰਕਾਰ ਨਸ਼ਾ, ਅਸੀਂ ਨਸ਼ਾ ਖਤਮ ਕਰਨਾ।
ਮੈਂ ਆਪਣੇ ਪਿੰਡ ਦੀ ਗੱਲ ਦੱਸ ਦਿੰਦਾ ਬਾਈ।
ਹੂੰ
ਸਾਡੇ ਪਿੰਡ 'ਚ ਮੇਨ ਬੱਸ ਸਟੈਂਡ ਦੇ ਕੋਲ ਠੇਕਾ ਸੀ ਸਾਹਮਣੇ ਜਮ੍ਹਾਂ, ਅਤੇ ਉੱਥੇ ਬੰਦਿਆਂ ਨੇ ਸਾਡੇ ਪਿੰਡ ਦੇ ਨੇ ਅਰਜ਼ੀਆਂ ਲਾਈਆਂ ਕਿ ਨਹੀਂ ਯਾਰ ਵੀ ਗੁਰਦੁਆਰੇ ਦੇ ਜਮ੍ਹਾਂ ਨੇੜੇ ਜਾ ਕੇ ਆਪਣੇ ਠੇਕਾ ਪਿੰਡ ਦੇ, ਵੀ ਸਾਡੀ ਕੁੜੀਆਂ ਨੇ ਜਾਣਾ ਗਾ, ਬੱਚਿਆਂ ਨੇ ਪੜ੍ਹਨ ਜਾਣਾ ਬੱਸ ਸਟੈਂਡ ਤੋਂ, ਤੁਸੀਂ ਮੂਹਰੇ ਠੇਕਾ ਕਰ ਲਿਆ।
ਹੂੰ
ਸਾਰਿਆਂ ਦੇ ਪਿੰਡ ਤੋਂ ਸਾਈਨ ਹੋਏ, ਸਭ ਕੁਝ ਹੋਇਆ, ਬੜਾ ਰੋ ਪਿੱਟ ਕੇ ਕੇਸ ਕੂਸ ਪਾ ਕੇ ਠੇਕਾ ਬੰਦ ਕਰਾਇਆ। ਥੋੜ੍ਹੇ ਦਿਨਾਂ ਬਾਅਦ ਸਿਰਫ ਨਾਲ ਆਹ ਜਿਵੇਂ ਆਹ ਨਾਲ ਨਾਲ ਦੁਕਾਨ ਆ, ਜਮ੍ਹਾਂ ਨਾਲ ਵਾਲੀ ਦੁਕਾਨ ਦੇ ਵਿੱਚ ਠੇਕਾ ਓਪਨ ਹੋ ਗਿਆ ਸੀ। ਵੀ ਕਾਗਜ਼ਾਂ ਦੇ ਵਿੱਚ ਘੁਮਾਤਾ ਉਹਨਾਂ ਨੇ ਕਿ ਬੰਦ ਕਰਤਾ, ਨਾਲ ਵਾਲੀ ਜਮ੍ਹਾਂ ਕਰਨਾ, ਫਿਰ ਠੇਕਾ ਖੋਲ੍ਹ ਲਿਆ
ਨਾਲ ਦੁਕਾਨ ਤੇ ਫੇਰ ਠੇਕਾ ਖੋਲ੍ਹ ਲਿਆ, ਸਾਹਮਣੇ ਗੁਰਦੁਆਰਾ ਹੁੰਦੇ ਸਰ।
ਜਮ੍ਹਾਂ ਨਾਲ ਗਲੀ 'ਚ ਅੱਗੇ ਗੁਰਦੁਆਰਾ ਸਾਡੇ ਪਿੰਡ।
ਮੈਂ ਤੈਨੂੰ ਇੱਕ ਹੋਰ ਚੀਜ਼ ਪੁੱਛਦਾ ਵੀ ਅੱਜ ਸਰਕਾਰਾਂ ਵੈਸੇ ਕਹਿੰਦੀਆਂ ਤਾਂ ਨੇ ਵੀ ਅਸੀਂ ਨਸ਼ਾ ਖਤਮ ਕਰਨਾ, ਪਰ ਬੱਸਾਂ ਦੇ ਪਿੱਛੇ ਇਸ਼ਤਿਹਾਰ ਦਿੱਤਾ ਹੁੰਦਾ ਤੰਬਾਕੂ ਵਾਲੇ ਦਾ, ਹੈ ਨਾ, ਇਸ਼ਤਿਹਾਰ ਦਿੱਤਾ ਹੁੰਦਾ ਵਿਮਲ ਦਾ, ਹੈ ਨਾ, ਇਹ ਚੀਜ਼ਾਂ ਦਾ ਇਸ਼ਤਿਹਾਰ ਦਿੱਤਾ ਹੁੰਦਾ ਨਸ਼ ਨਸ਼ੀਲੀ ਪਦਾਰਥ ਦਾ।
ਪਤਾ ਗੱਲ ਕੀ ਆ ਬਈ, ਹਕੀਕਤ ਕੀ ਆ, ਮੇਰੀ ਭਾਸ਼ਾ 'ਚ ਕੁੱਤੀ ਚੋਰਾਂ ਨਾਲ ਰਲੀ ਹੋਈ ਹੈ।
ਹੂੰ ਹੂੰ
ਸੱਚੀ ਗੱਲਾਂ ਦੱਸਦਾ ਤੁਹਾਨੂੰ। ਅੱਜ ਨੇ ਤੁਹਾਨੂੰ ਲੱਗਦੇ ਨੇ ਨਾ ਕਿ ਨੇਤਾ ਬਹੁਤ ਚੰਗੇ ਨੇ, ਮੇਰੇ ਕੋਲ ਸਬੂਤ ਵੀ ਪਏ ਨੇ, ਫੋਨ 'ਚ ਪ੍ਰੂਫ ਵੀ ਪਏ ਨੇ ਕਈ ਇੱਦਾਂ ਦੇ ਬੰਦਿਆਂ ਦੇ ਕਿ ਜਿਹੜੇ ਆਪ ਵੇਚਦੇ ਨੇ। ਮੈਂ ਨਾਂ ਨਹੀਂ ਲਊਂਗਾ, ਕਈ ਸਰਕਾਰੀ ਮੁਲਾਜ਼ਮ ਵੀ ਇੱਦਾਂ ਦੇ ਦੇਖੇ ਨੇ ਜਿਹੜੇ ਆਪ ਵੇਚਦੇ ਨੇ ਬਈ। ਅਤੇ ਇਹ ਗੱਲਾਂ ਮੈਨੂੰ ਕਿਸੇ ਬਾਹਰੋਂ ਨਹੀਂ ਪਤਾ ਲੱਗੀਆਂ, ਅੰਦਰ ਦੇ ਬੰਦਿਆਂ ਨੇ ਦੱਸੀਆਂ ਹੋਈਆਂ ਨੇ, ਜਿਹੜੇ ਆਪਣੇ ਨਾਲ ਵਧੀਆ ਨੇ, ਆਪਣੇ ਭਰਾ ਵਧੀਆ ਜਿਨ੍ਹਾਂ ਨਾਲ ਵਰਤਦੇ ਹਾਂ ਅਸੀਂ, ਸਭ ਕੁਝ ਪਤਾ ਲੱਗਦਾ ਬਈ, ਪਰ ਅਸੀਂ ਕੁਝ ਕਹਿ ਨਹੀਂ ਸਕਦੇ ਉਸ ਚੀਜ਼ਾਂ ਦੇ ਉੱਤੇ।
ਇੱਕ ਚੀਜ਼ ਆ, ਨਸ਼ਾ ਕਰਦਾ ਜਦੋਂ ਨਾਲ ਦਾ ਨਾ, ਆਪਾਂ ਉਹਨੂੰ ਰੋਕਦੇ ਨਹੀਂ ਗੇ ਕਈ ਵਾਰੀ, ਹੈ ਨਾ, ਆਪਾਂ ਨੂੰ ਐਂ ਲੱਗਦਾ ਵੀ ਆਪਣਾ ਕਿਹੜਾ ਕੁਛ ਜਾ ਰਿਹਾ, ਠੀਕ ਹੈ।
ਹੂੰ ਬਈ ਨਸ਼ਾ ਦੋ ਕੈਟਾਗਰੀ ਦੇ ਵਿੱਚ ਕੀਤਾ ਜਾਂਦਾ ਹੈਗਾ, ਇੱਕ ਖੁਸ਼ੀ ਦੇ ਵਿੱਚ, ਇੱਕ ਗਮ ਦੇ ਵਿੱਚ, ਹੈ ਨਾ।
ਹੂੰ
ਜੇ ਤਾਂ ਤੁਸੀਂ ਖੁਸ਼ੀ 'ਚ ਪੀ ਰਹੇ ਹੋ, ਕਿਤੇ ਪਾਰਟੀ 'ਤੇ ਪੀ ਲਿਆ, ਕੋਈ ਦੁੱਖ ਨਹੀਂ, ਕੋਈ ਚੱਕਰ ਨਹੀਂ ਵੀ ਕਰੀ ਜਾਓ, ਕੋਈ ਚੱਕਰ ਨਹੀਂ। ਪਰ ਜਦੋਂ ਬੰਦਾ ਗਮ ਦੇ ਵਿੱਚ ਪੀਣ ਲੱਗ ਜਾਂਦਾ ਨਾ, ਬੰਦੇ ਨੂੰ ਹੁੰਦਾ ਕਿ ਯਾਰ ਨਹੀਂ ਯਾਰ ਹੁਣ ਕੁਛ ਕਿਹਦੇ ਨਾਲ ਗੱਲ ਕਰੀਏ। ਮੇਰੇ ਫੋਨ ਦੇ ਵਿੱਚ ਸੌ ਡੇਢ ਸੌ ਨੰਬਰ ਇੱਦਾਂ ਦਾ ਜਿਹਨੂੰ ਮੈਂ ਜਦੋਂ ਮਰਜ਼ੀ ਫੋਨ ਕਰ ਸਕਦਾ, ਕੋਈ ਚੱਕਰ ਨਹੀਂ। ਪਰ ਉਸ ਟਾਈਮ ਦੇ ਵਿੱਚ ਨਾ ਇੱਕ ਨੰਬਰ ਵੀ ਮੂਹਰੇ ਨਹੀਂ ਆਉਂਦਾ ਵੀ ਕਿਹਨੂੰ ਫੋਨ ਕਰਾਂ, ਕਿਹਨੂੰ ਦੱਸਾਂ, ਕਿਹ ਤੋਂ ਪੁੱਛਾਂ। ਉਦੋਂ ਬੰਦੇ ਨੂੰ ਸਿਰਫ ਨਸ਼ਾ ਦਿਖਦਾ ਕਿ ਕਰਕੇ ਥੋੜ੍ਹੀ ਦੇਰ ਬੰਦਾ ਸ਼ਾਂਤ ਹੋ ਜੇ। ਉਹ ਬੰਦਾ ਤਾਂ ਕਰਦਾ ਕਿਉਂਕਿ ਉਹਦੇ ਨਾਲ ਕੋਈ ਗੱਲ ਹੀ ਨਹੀਂ ਕਰਨਾ ਚਾਹੁੰਦਾ। ਉਹਦੇ ਪਰਿਵਾਰ ਦੇ ਵਿੱਚ, ਉਹਦੇ ਸਰਕਲ ਦੇ ਵਿੱਚ, ਉਹਦੇ ਰਿਲੇਸ਼ਨ ਦੇ ਵਿੱਚ ਉਹ ਟੁੱਟਿਆ ਹੁੰਦਾ ਚਾਰੇ ਪਾਸੇ, ਉਹ ਬੰਦਾ ਨਸ਼ਿਆਂ 'ਚ ਤਾਂ ਪੈਂਦਾ।
Kulwinder, ਤੂੰ ਨਾ ਇਸ ਵੇਲੇ ਕਿਸੇ ਨੂੰ ਫੋਨ ਲਾ, ਕਹਿ ਮੈਂ ਨਸ਼ਾ ਕੀਤਾ ਹੋਇਆ, ਠੀਕ ਆ, ਤੇ ਕਹਿ ਯਾਰ ਮੇਰਾ ਦਿਲ ਟੁੱਟ ਗਿਆ, ਕਹਿਣਾ ਆ, ਠੀਕ ਹੈ, ਕਿਹਨੂੰ ਲਾਏਗਾ ਫੋਨ?
ਹੂੰ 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 ਕਮਲ ਨੂੰ ਲਾਉਂਗਾ ਮੈਂ ਤਾਂ।
ਹੈਂ, ਕਮਲ ਲਾ, ਕਹਿ ਕਮਲ ਲਾ, ਕਹਿ ਮੈਂ ਮੇਰਾ ਨਸ਼ਾ ਕੀਤਾ ਹੋਇਆ, ਮੇਰਾ ਦਿਲ ਟੁੱਟ ਗਿਆ ਹੈ ਨਾ, ਵੀ ਵੀ ਮੈਂ ਹੋਰ ਪੀਣੀ ਆ, ਮੈਂ ਰੱਜ ਕੇ ਪੀਣੀ ਆ, ਠੀਕ ਹੈ, ਦੇਖਦੇ ਆ ਤੈਨੂੰ ਰੋਕਦਾ ਕਿ ਨਹੀਂ ਰੋਕਦਾ, ਕਿਵੇਂ ਦਾ ਤੇਰਾ ਯਾਰ, ਅੱਜ ਦੇਖ ਲੈਂਦੇ ਆ।
ਉਹਨੇ ਕਹਿਣਾ ਮੈਂ ਵੀ ਆ ਜਾਂਦਾ। ਕਿਆ ਕਰਦੇ ਆ।
ਹੂੰ
ਹੈਲੋ, ਕਿੱਥੇ ਆ? ਉਹ ਯਾਰ ਗਲਤੀ ਜੀ ਹੋ ਗਈ ਸੀ ਇੱਕ ਮਾੜੀ ਜੀ। ਮੇਰਾ ਯਾਰ ਮਿੱਤਰ ਸੀ ਇੱਕ, ਤੇ ਉਹ ਨਾ ਚਿੱਟਾ ਲਾ ਰਹੇ ਸੀ ਬੈਠੇ, ਤੇ ਮੈਂ ਵੀ ਲਾ ਲਿਆ, ਤੇ ਮੈਂ ਲਾ ਰਿਹਾ ਗਾ ਹੁਣ, ਤੇ ਮੇਰਾ ਦਿਮਾਗ ਖਰਾਬ ਹੋ ਰਿਹਾ ਗਾ, ਮੈਂ ਹੋਰ ਲਾਣਾ ਹੁਣ।
ਦਿਲ ਟੁੱਟ ਕਿਆ ਮੇਰਾ ਦਿਲ ਟੁੱਟ ਗਿਆ,
ਟੀਕਾ ਲਾਇਆ ਗਾ। ਇੱਦਾਂ ਦੇ ਨੇ ਭਰਾ ਇਹ। ਮੇਰੀ ਗੱਲ ਸੁਣ, ਮਜ਼ਾਕ ਕਰਦਾ ਸੀ ਉਹ ਤਾਂ ਮੈਂ, ਤੈਨੂੰ ਪਤਾ ਹੀ ਹੈ ਕਿ ਨਸ਼ਾ ਇਹ ਚੀਜ਼ਾਂ ਮੈਂ ਕਰ ਹੀ ਨਹੀਂ ਸਕਦਾ।
ਕਿਆ ਮੇਰਾ ਦਿਲ,
ਮੈਂ ਬੈਠਾ ਸੀ ਕਿਤੇ ਚੱਲ ਚੰਗਾ ਯਾਰ, ਤੂੰ ਤਾਂ ਬੇਲਾ ਚੱਲ ਸਾਲਾ।
ਚੱਲ ਠੀਕ ਹੈ, ਬਾਅਦ ਚ ਕਰਦਾ। ਕਿ ਰੋਕਣਾ ਤਾਂ ਕੀ ਹੈ, ਕਹਿੰਦਾ ਇੱਕ ਹੋਰ ਲਾ ਲਾ। ਹੈਂ, ਹਾਂ ਹਾਂ ਬਸ ਠੀਕ ਆ।
ਨਾ ਨਾ ਗਾਲ ਕੱਢਦਾ ਸੀ ਲਾ ਲਾ ਛੱਡ, ਕੱਟ ਦੀ ਭਰਾ ਮੇਰੇ, ਇਹ ਕਿਤੇ ਘਰੋਂ ਚੁਕਾ ਦੂੰ ਮੈਨੂੰ।
ਇਹ ਉਹ ਬੰਦੇ ਨੇ ਪਤਾ ਕੀ ਕਰਦੇ ਨੇ ਜਿਹੜੇ ਕੱਢ ਕੇ ਗਾਲਾਂ ਹੈਂ, ਕੱਟਦੀ ਯਾਰ ਬੀਪ ਲਾ ਦੀ।
ਇਹਨੂੰ ਪਤਾ ਬਾਈ, ਇੰਨਾ ਕੁ ਯਕੀਨ ਹੈਗਾ ਕਿ ਮੈਂ ਉਹ ਚੀਜ਼ ਕਰ ਹੀ ਨਹੀਂ ਸਕਦਾ।
ਹੂੰ ਹੂੰ
ਜੇ ਮੈਂ ਇਹ ਚੀਜ਼ ਕਰਕੇ ਇਹਨੂੰ ਫੋਨ ਕਰਦਾ ਹੁੰਦਾ, ਜਾਂ ਤਾਂ ਕੋਈ ਰਾਤ ਦਾ ਟਾਈਮ ਹੁੰਦਾ ਕੋਈ ਵੀ ਹੈ ਨਾ, ਮੈਂ ਕਹਿੰਦਾ ਇਹ ਚੀਜ਼ ਇੱਦਾਂ ਹੋ ਗਈ ਸਿਚੁਏਸ਼ਨ ਦੇ ਅਕੋਰਡਿੰਗ। ਹੁਣ ਦਿਨ ਦਿਹਾੜੇ ਮੈਨੂੰ ਫੋਨ ਲਾ ਕੇ ਕਰਾਂ ਮੈਂ ਇਹ ਚੀਜ਼ ਕੀਤੀ ਆ, ਉਹ ਗਾਲਾਂ ਹੀ ਕੱਢੇਗਾ, ਉਹਨੂੰ ਪਤਾ ਵੀ ਨਹੀਂ ਕਰ ਸਕਦਾ, ਕਿਉਂਕਿ ਮੈਂ ਰੋਕਦਾ ਇਹਨਾਂ ਨੂੰ ਇਹਨਾਂ ਚੀਜ਼ਾਂ ਤੋਂ ਬਈ।
ਹੂੰ ਉਹੀ ਗੱਲ ਹੋ ਜਾਣੀ ਸੀ, Kulwinder ਲਾਰੇ ਲਾਉਂਦਾ ਰਿਹਾ ਤੇ ਮੈਂ ਚਿੱਟਾ ਲਾਉਂਦਾ ਰਿਹਾ, ਹਨਾ, ਉਹ ਚੀਜ਼ਾਂ ਜਾਂਦੀਆਂ।
ਨਹੀਂ ਪਤਾ ਗੱਲ ਕੀ ਆ ਬਈ,
ਹੂੰ
ਚਿੱਟਾ ਮਾੜੀ ਚੀਜ਼ ਨਹੀਂ, ਮਾੜੀ ਚੀਜ਼ ਉਹ ਆ ਕਿਉਂਕਿ ਜੋ ਉਹਨੂੰ ਵੇਚਦੇ ਨੇ।
ਕਿਉਂ? ਹੂੰ
ਚੀਜ਼ਾਂ ਤਾਂ ਬਥੇਰੀਆਂ ਮਾੜੀਆਂ ਨੇ ਬਈ, ਵਿਕਦੀ ਕੀ ਵਿਕਦੀਆਂ ਕਿਉਂ ਨੇ? ਹੁਣ ਲੋਕ ਕਹਿੰਦੇ ਨੇ ਆ ਤੁਸੀਂ ਕਹਿ ਕੇ ਹਟੇ ਹੋ ਵੀ ਬਿਮਲ ਮਾੜੀ ਚੀਜ਼ ਆ, ਬੱਸਾਂ ਦੇ ਪਿੱਛੇ ਤੇ ਉਹ ਛਪਿਆ ਹੁੰਦਾ, ਫਿਰ ਸ਼ਰੇਆਮ ਦੁਕਾਨਾਂ 'ਤੇ ਵਿਕਦੀਆਂ ਕਿਉਂ ਨੇ ਬਈ?
ਹੂੰ
ਜੇ ਉਹਨਾਂ ਨਾਲ ਕੈਂਸਰ ਹੁੰਦਾ ਗਾ, ਰੋਗ ਫੈਲਦੇ ਨੇ, ਸਰਕਾਰਾਂ ਵੇਚਦੀਆਂ ਕਿਉਂ ਨੇ?
ਯਾਰ ਮੈਂ ਇੱਕ ਚੀਜ਼ ਦੇਖੀ, ਮੈਂ ਨਾ ਬੱਸ 'ਚ ਸਫ਼ਰ ਕੀਤ ਕਰ ਰਿਹਾ ਸੀਗਾ, ਕੁਦਰਤੀ ਨਾ ਖੰਨੇ ਜਾ ਕੇ ਹੈ ਨਾ ਸਾਡਾ ਸਟਾਪ ਆਇਆ, ਖੰਨੇ ਤੋਂ ਅੱਗੇ ਨਾ ਬੱਸ ਨਹੀਂ ਸੀਗੀ ਕੋਈ, ਕਹਿੰਦੇ ਵੀ ਪਿੱਛੋਂ ਆਏਗੀ ਜਿਹੜੀ ਬੱਸ ਆਏਗੀ ਉਹੀ ਜਾਏਗੀ ਪਟਿਆਲੇ ਵੱਲ, ਐ ਨਹੀਂ ਜਾਂਦੀ ਖੰਨੇ।
ਗੱਲ ਆ ਜੋ। ਹੂੰ
ਅਸੀਂ ਉੱਤਰ ਗਏ, ਖੜ੍ਹੇ ਰਹੇ ਖੜ੍ਹੇ ਰਹੇ, ਪਿਆਸ ਲੱਗ ਰਹੀ ਸੀਗੀ, ਮੈਂ ਕਿਹਾ ਚੱਲ ਪਾਣੀ ਦੀ ਬੋਤਲ ਲੈ ਆਉਂਦਾ। ਮੈਂ ਦੋਸਤ ਨੂੰ ਕਿਹਾ, ਮੈਂ ਕਿਹਾ ਮੈਂ ਪਾਣੀ ਦੀ ਬੋਤਲ ਲੈ ਕੇ ਆਇਆ।
ਹੂੰ
ਮੈਂ ਪਾਣੀ ਦੀ ਬੋਤਲ ਲੈਣ ਗਿਆ, ਉੱਥੇ ਦੇਖਿਆ ਯਾਰ ਦੁਕਾਨ 'ਤੇ ਇੱਕ ਬਾਬਾ ਆ ਕੇ, ਬਜ਼ੁਰਗ ਬਾਬਾ ਹੋਏਗਾ ਸੱਤਰ ਸੱਤਰ ਜਾਂ ਫਿਰ ਹੈ ਨਾ ਵੀ ਆਹ ਸੱਠ ਕੁ ਸਾਲ ਦਾ, ਆਇਆ, ਕਹਿੰਦਾ ਅੰਕਲ ਨੂੰ, ਕਹਿੰਦਾ ਮੈਨੂੰ ਸਿਗਰਟ ਦੇ ਦਿਓ।
ਹੂੰ
ਅਤੇ ਲੜ ਪਤਾ ਕਿੰਨੇ ਰੁਪਏ ਦੇ ਆ?
ਹੂੰ
ਸੱਤ ਰੁਪਏ ਦੀ ਸਿਗਰਟ ਦੇ ਪਿੱਛੇ ਲੜ ਰਿਹਾ।
ਕਹਿੰਦਾ ਵੀ ਤੂੰ ਮੈਨੂੰ ਛੇ ਦੀ ਲਾ। ਕਹਿੰਦਾ ਲਾ। ਮੈਂ ਦੇਖਾਂ ਯਾਰ ਵੀ ਬਜ਼ੁਰਗ ਬਾਬਾ ਹੈ ਨਾ, ਸਰਦਾਰ, ਖੁੱਲੀ ਦਾੜੀ ਰੱਖੀ ਹੋਈ। ਮੈਂ ਬਾਬੇ ਨੂੰ ਪੁੱਛਿਆ, ਮੈਂ ਕਿਹਾ ਬਾਬਾ ਸਿਗਰਟ ਸਿਗਰਟ ਤੂੰ ਕਾਹਤੇ ਲਾਉਂਦਾ ਹਨਾ? ਕਹਿੰਦਾ ਵੀ ਤੂੰ ਕੀ ਲੈਣਾ? ਮੈਂ ਕਿਹਾ ਬਾਬਾ ਤੈਨੂੰ ਦੇਖ ਕੇ ਮੈਂ ਸਿੱਖੂੰਗਾ ਹਨਾ, ਵੀ ਜੋ ਚੀਜ਼ਾਂ ਹੁੰਦੀਆਂ ਨੇ ਅੱਜ ਕੱਲ੍ਹ ਬੱਚਾ ਬੱਚਾ ਦੇਖ ਕੇ ਕਿਹਨੂੰ ਸਿੱਖਦਾ, ਵੱਡਿਆਂ ਨੂੰ ਦੇਖ ਕੇ ਸਿੱਖਦਾ। ਤੇ ਬਾਬਾ ਪਤਾ ਕੀ ਕਹਿੰਦਾ?
ਮੈਂਟੈਲਿਟੀ ਆ ਬਈ ਬੰਦੇ ਦੀ।
ਕਹਿੰਦਾ ਤੂੰ ਵੀ ਲਾ ਲਾ। ਮੈਂ ਕਿਹਾ ਕਿਉਂ ਬਾਬਾ, ਮੇਰਾ ਦਿਮਾਗ ਖਰਾਬ ਹੋਇਆ ਮੈਂ ਤੇਰੇ ਵਾਂਗੂ ਲਾ ਲਾ ਹਨਾ? ਮੈਂ ਕਿਹਾ ਯਾਰ ਵੀ ਤੁਸੀਂ ਜਿਹੜੇ ਸੱਤ ਰੁਪਏ ਤੁਸੀਂ ਇੱਥੇ ਬਰਬਾਦ ਕਰ ਰਹੇ ਹੋ, ਕਿ ਦਿਨ 'ਚ ਕਿੰਨੀ ਵਾਰੀ ਪੀ ਲੈਣਗੇ? ਕਿੰਨੀ ਵਾਰੀ ਸੱਤ ਰੁਪਏ ਇੱਥੇ ਬਰਬਾਦ ਕਰ ਰਹੇ ਹੋ, ਉਹੀ ਪੈਸੇ ਇਕੱਠੇ ਕਰਕੇ ਚਾਰ ਵਧੀਆ ਥਾਂ ਤੇ ਲਾ ਲੈਣ, ਮਾੜੀ ਗੱਲ ਆ।
ਮੇਰੇ ਹਿਸਾਬ ਨਾਲ ਇਹ ਟੋਪਿਕ ਹੀ ਜਮਾ ਖਰਾਬ ਆ।
ਹੂੰ
ਬਾਬਾ ਸਿਗਰਟ ਪੀਂਦਾ, ਉਹਨੂੰ ਪੀ ਲੈਣ ਦੇ ਕੀ ਚੱਕਰ ਆ?
ਕਿਉਂ, ਕਾਹਦੇ ਲਈ?
ਪਤਾ ਗੱਲ ਕੀ ਹੈ ਬਾਈ, ਇਹਨੂੰ ਆਪਾਂ ਰੋਕ ਹੀ ਨਹੀਂ ਸਕਦੇ। ਤੁਹਾਨੂੰ ਲੱਗਦਾ ਆਪਾਂ ਰੋਕ ਲਾਂਗੇ? ਆਪਾਂ ਰੋਕ ਹੀ ਸਕਦੇ ਹੀ ਨਹੀਂ ਉਸ ਚੀਜ਼ ਨੂੰ।
ਅੱਜ ਦੀ ਜਵਾਨੀ ਨੂੰ ਮਾੜਾ ਲੱਗਿਆ, ਤੈਨੂੰ ਵੀ ਮਾੜਾ ਲੱਗਿਆ, ਟੌਪਿਕ ਬੇਕਾਰ ਲੱਗਿਆ, ਪਰ ਯਾਰ ਕਾਹਤੇ ਪੀਣ ਦੇ?
ਮੈਂ ਪਤਾ ਕੀ ਚਾਹੁੰਦਾ ਕਿ ਇਹ ਚੀਜ਼ਾਂ ਨੂੰ ਜੇ ਆਪਾਂ ਵੀ ਗੱਲ ਕਰਦੇ ਹਾਂ, ਕਿਤੇ ਨਾ ਕਿਤੇ ਪ੍ਰਮੋਟ ਹੋ ਰਹੀ ਹੈ ਚੀਜ਼। ਕਿਸੇ ਬਾਬੇ ਨੇ ਕੀਤਾ ਸੀ, ਲੋਕ ਕੀ ਸੋਚਣਗੇ ਵੀ ਸਾਡੇ ਉਹ ਇਹ ਚੀਜ਼ਾਂ ਹੀ ਕਰਦੇ ਨੇ ਬਾਬੇ।
ਕੱਲ ਨੂੰ ਰੋਕਣਗੇ ਤਾਂ ਸਹੀ ਨਾ।
ਪਤਾ ਗੱਲ ਕੀ ਹੈ ਬਈ, ਅੱਜ ਦੇ ਵਿੱਚ ਜੋ ਇੰਸਟਾ ਤੇ ਤੁਸੀਂ ਗੱਲ ਕਹਿ ਕੇ ਹਟੇ ਸੀ ਨਾ ਵੀ ਇੰਸਟਾ ਤੇ ਕੀ ਚੱਲਦਾ, ਇੰਸਟਾ ਤੇ ਚੱਲਦਾ ਹੀ ਇਹ ਕੁਛ ਆ ਬਈ।
ਹੂੰ
ਇੰਸਟਾ ਤੇ ਉਹ ਬੰਦਿਆਂ ਨੂੰ ਲਾਈਕ ਆਉਂਦੇ ਨੇ, ਇੰਸਟਾ ਤੇ ਉਹ ਬੰਦਿਆਂ ਨੂੰ ਵਿਊਜ਼ ਆਉਂਦੇ ਨੇ ਜੋ ਗੰਦ ਫੈਲਾਉਂਦੇ ਨੇ, ਸਿੱਧੀ ਗੱਲ ਆ। ਜਾਂ ਤਾਂ ਜਿਹੜਾ ਚੱਜ ਦਾ ਬੰਦਾ ਹੋਏਗਾ ਜਾਂ ਤਾਂ ਉਹੀ ਹਿੱਟ ਹੋ ਜਾਏਗਾ, ਉਹਨੂੰ ਚਾਰ ਕੁ ਬੰਦੇ ਜਾਣ ਲੈਣਗੇ, ਜਾਂ ਤਾਂ ਜਿਹੜਾ ਜਮਾ।
Kulwinder, ਤੈਨੂੰ ਵੀ ਚਾਰ ਬੰਦੇ ਜਾਣਦੇ ਨੇ, ਗੰਦ ਕਰਕੇ ਜਾਣਦੇ ਨੇ। ਹੂੰ
ਮੈਨੂੰ ਤਾਂ ਬਈ ਜਾਣਦੇ ਸੀਗੇ ਤਾਂ ਕਰਕੇ ਵੀ ਮੇਰਾ ਦਿਲ ਜਿਹਾ ਟੁੱਟਿਆ ਸੀ।
ਹੂੰ
ਮੈਂ ਕੁਝ ਦਰਦ ਭਰੇ ਸ਼ੇਰ ਲਿਖੇ, ਕੁਝ ਐਦਾਂ ਹੋਇਆ ਕਿ ਲੋਕਾਂ ਨੂੰ ਪਸੰਦ ਆਈ ਜਾਂ ਜੋ ਚੀਜ਼ਾਂ।
ਹੂੰ ਕਿਵੇਂ ਦੇ ਸ਼ੇਅਰ ਸੀਗੇ?
ਐਵੇਂ ਸੀਗਾ ਕਿ ਇੱਕ ਅਧੂਰੀ ਰਹਿ ਗਈ ਤਕਦੀਰ ਦੇ ਬਾਰੇ, ਕੀ ਗੱਲ ਸੁਣਾਵਾਂ ਵਾਰਿਸ ਸ਼ਾਹ ਦੀ ਹੀਰ ਦੇ ਬਾਰੇ, ਦੀਵਾਨਾ ਹੋ ਜਾਂ ਦੀਵਾਨਗੀ ਮਿਲੇ, ਬਈ ਅਰਜ਼ ਕਰਾਂ ਕੁਛ ਜੇ ਪ੍ਰਵਾਨਗੀ ਮਿਲੇ।
ਕਿਆ ਬਾਤ,
ਕਿ ਮੇਰੇ ਅਧੂਰੇ ਰਹਿ ਗਏ ਚਾਅ ਨਾ ਪੁੱਛਿਓ, ਨਾਵੀ ਕੋਲੋਂ ਚਨਾ ਨਾ ਪੁੱਛਿਓ, ਰਾਂਝੇ ਹੀਰ ਦੀ ਰੋਮਾਂਚਕ ਰਾਹ ਨਾ ਪੁੱਛਿਓ, ਕਿੰਨੀ ਖੂਬਸੂਰਤ ਕਿੰਨੀ ਖੁਦ ਕਿਸਮਤ ਸੀ ਉਹ ਬੇੜੀ, ਜਾਂ ਬੇੜੀ ਨੂੰ ਪੁੱਛਿਓ ਜਾਂ ਮਲਾਹ ਨੂੰ ਪੁੱਛਿਓ। ਕਿ ਰੋਂਦਾ ਹੋਊਗਾ ਯਾਰਾਂ 'ਚ ਜਦ ਜੁੜ ਕੇ ਇਕੱਠੇ ਯਾਰ ਬਹਿੰਦੇ ਨੇ, ਰਾਂਝਾ ਵੰਝਲੀ ਵਜਾਉਂਦਾ ਸੈਣੀ ਸ਼ੇਰ ਲਿਖ ਲੈਂਦਾ, ਬਈ ਆਸ਼ਕਾਂ ਨੂੰ ਦੂਜਾ ਕਲਾਕਾਰ ਕਹਿੰਦੇ ਨੇ। ਕਿ ਮੰਦਰ ਮਸੀਤ ਧਾਗੇ ਤਬੀਤ ਪੀਰ ਫਕੀਰ ਕਰਕੇ ਤਖਤ ਹਜ਼ਾਰੇ ਛੱਡਤੇ ਸੀ ਬਈ ਆਹ ਸਿਆਲਾਂ ਵਾਲੀ ਹੀਰ ਕਰਕੇ।
ਕਿਆ ਬਾਤ। ਮੈਂ ਰਾਂਝੇ ਤੇ ਹੀਰ ਦੀ ਕਹਾਣੀ ਪਤਾ ਤੁਹਾਨੂੰ?
ਕਾਫੀ ਹੱਦ ਤੱਕ ਪਤਾ।
ਕਿੰਨੀ ਕੁ ਪਤਾ?
ਇੱਕ ਰਾਂਝਾ ਸੀ ਬਈ, ਉਹਦੇ ਘਰੇ ਰੌਲਾ ਹੋਇਆ, ਕੋਈ ਲੜਾਈ ਝਗੜਾ ਜਾਂ ਕੁਛ ਹੋਇਆ,
ਹੂੰ ਹੂੰ
ਉਹ ਪਿੰਡ ਛੱਡ ਕੇ ਵਗ ਗਿਆ ਕਿਤੇ। ਸਭ ਤੋਂ ਪਹਿਲਾਂ ਹੀਰ ਰਾਂਝੇ ਨੇ ਵੀ ਦੇਖਿਆ ਸੀਗਾ, ਇੱਕ ਨਾਉ ਦੇ ਵਿੱਚ ਸੀਗਾ ਉਹ, ਅਤੇ ਜਿਹੜੀ ਨਾਉ ਸੀਗੀ ਉਹ ਹੀਰ ਦੀ ਸੀਗੀ, ਜੇ ਜਿਹੜਾ ਉਹ ਸੀਗਾ ਮਲਾਹ ਸੀਗਾ, ਮਲਾਹ ਕਹਿੰਦੇ ਜਿਹੜਾ ਕਿਸ਼ਤੀ ਚਲਾਉਂਦਾ ਹੈਗਾ ਵੀ ਉਹਨੇ ਬਿਠਾਉਣਾ ਨਹੀਂ ਸੀ ਉਹਨੂੰ, ਉਹ ਮਿੰਨਤਾਂ ਮੁੰਨਤਾਂ ਕਰਕੇ ਬੈਠ ਗਿਆ ਰਾਂਝਾ।
ਹੂੰ ਹੂੰ
ਜਦੋਂ ਉਹਨੇ ਦੇਖਿਆ ਵੀ ਹੀਰ ਨੇ ਵੀ ਮੇਰੀ ਨਾਉ ਦੇ ਵਿੱਚ ਕੌਣ ਹੈ, ਕਿਹਨੂੰ ਬਿਠਾਇਆ ਹੈ ਨਾ, ਵੀ ਉਹ ਗੁੱਸਾ ਕਰਨ ਲੱਗ ਪਈ ਉਹ 'ਤੇ, ਮਲਾਹ 'ਤੇ।
ਹੂੰ ਹੂੰ
ਤੇ ਫਿਰ ਰਾਂਝਾ ਕਹਿੰਦਾ ਵੀ ਮੈਂ ਤਾਂ ਜੀ ਤੁਹਾਡੇ ਕੰਮ ਲੱਗਣਾ ਜੀ, ਕੰਮ ਦੇਖ ਰਿਹਾ ਕਿਤੇ। ਫਿਰ ਹੀਰ ਆਪਦੇ ਭਾਈਆਂ ਨਾਲ ਗੱਲ ਕਰਕੇ ਉਹਨੂੰ ਆਪਦੇ ਘਰੇ ਕੰਮ 'ਤੇ ਰੱਖਦੀ ਆ, ਅਤੇ ਉਹ ਤੋਂ ਬਾਅਦ ਪਿਆਰ ਕਹਾਣੀ ਚੱਲਦੀ ਆ, ਚੌਦਾਂ ਸਾਲ ਗੱਲਾਂ ਚੱਲਦੀਆਂ ਨੇ ਇਹ।
ਰਾਂਝੇ ਤੇ ਹੀਰ ਦੀ ਕਹਾਣੀ ਅੱਜ ਹੈਗੀ ਹੈ ਰਾਂਝਿਆਂ 'ਚ ਜਾਂ ਫਿਰ ਹੀਰਾਂ 'ਚ?
ਅੱਜ ਬਈ ਰਾਂਝਾ ਦੂਜੇ ਦਿਨ ਬਦਲਦਾ ਅਤੇ ਹੀਰ ਦੋ ਘੰਟਿਆਂ ਬਾਅਦ।
ਹੂੰ ਹੂੰ
ਮੈਂ ਕਹਿੰਦਾ ਸੱਚੀ ਦੱਸਾਂ, ਹਕੀਕਤ ਦੇ ਵਿੱਚ ਕਿਰਦਾਰ ਦੀ ਕੀਮਤ ਆ,
ਹੂੰ
ਜਿਸਮ ਸਸਤਾ ਹੀ ਬਹੁਤ।
ਹੂੰ
ਅੱਜ ਦੀ ਤਰੀਕ ਦੇ ਵਿੱਚ ਜਸ ਜਿਸਮ ਬਹੁਤ ਸਸਤਾ ਹੈਗਾ, ਕਿਰਦਾਰ ਦੀ ਕੀਮਤ ਹੈ। ਸ਼ੇਰ ਸੁਣਾਉਣਾ ਇੱਥੇ ਗੱਲ ਤੇ।
ਹੂੰ ਕਿਤਾਬ ਤੁਸੀਂ ਨਾਲ ਹੀ ਰੱਖਦੇ ਹੋ?
ਕਦੇ ਕਦੇ ਰੱਖ ਲੈਂਦੇ ਹਾਂ ਪਰ
ਸ਼ਾਇਰਾਂ ਕੋਲ ਕਿਤਾਬ ਹੋਣੀ ਲਾਜ਼ਮੀ ਹੈ।
ਇਹ ਤਾਂ ਮਤਲਬ ਘਰੇ ਸਾਹਮਣੇ ਹੀ ਪਈ ਸੀ, ਮੈਂ ਚੱਕ ਲਿਆ। ਜਿਹੜੀ ਜਿਹਦੇ ਉੱਤੇ ਅਸਲ ਲਿਖੇ ਹੋਏ ਨੇ ਉਹਦਾ ਭਰੇ ਪਏ ਨੇ।
ਹੂੰ
ਕਹਿੰਦਾ ਵੀ ਨਿਸ਼ਾਨੇ 'ਤੇ ਵੱਜਦਾ ਤੀਰ ਦੇਖਿਆ, ਮੈਥੇ ਕੁਝ ਹਜ਼ਾਰਾਂ 'ਚ ਵਿਕਦਾ ਸਰੀਰ ਦੇਖਿਆ, ਕਿਸੇ ਇੱਕ ਦਿਨ ਹੀ ਰਹਿ ਸਕਦੀ ਔਕਾਤ ਨਾਲ ਕੀਤਾ ਵਾਅਦਾ ਹੁੰਦਾ ਏ, ਆਹ ਜਿਸਮ ਬਹੁਤ ਸਸਤਾ ਇੱਥੇ, ਕਿਰਦਾਰ ਦਾ ਮੁੱਲ ਜ਼ਿਆਦਾ ਹੁੰਦਾ ਏ।
ਹੂੰ ਕਿਆ ਬਾਤ ਹੈ। ਕੀ ਚਾਰ ਚਾਰ ਲਾਈਨਾਂ 'ਚ ਆਪਣੀ ਗੱਲ ਆਪਾਂ ਕਹਿ ਸਕਦੇ ਹਾਂ?
ਨਹੀਂ, ਗੱਲ ਸਮਝਣ ਵਾਲੇ 'ਤੇ ਆ ਬਈ।
ਹੂੰ
ਕਈ ਵਾਰ ਤਾਂ ਬੰਦਾ ਅੱਖਾਂ ਅੱਖਾਂ 'ਚ ਸਮਝ ਜਾਂਦਾ, ਕਈ ਵਾਰ ਬੰਦਾ ਰੋ ਕੇ ਵੀ ਦਿਖਾ ਦੇ, ਕਈ ਵਾਰ ਬੰਦਾ ਰੋ ਕੇ ਵੀ ਦਿਖਾ ਦੇ, ਬੰਦਾ ਤਾਂ ਵੀ ਨਹੀਂ ਸਮਝਦਾ।
ਹੂੰ Kulwinder, ਜਦੋਂ ਕਹਿਣਾ ਸੌਖਾ ਹੁੰਦਾ ਹੈ ਨਾ ਵੀ ਪਿਆਰ ਹੁੰਦਾ, ਪਿਆਰ ਹੁੰਦਾ, ਪਿਆਰ ਹੁੰਦਾ ਕੀ ਆ?
ਹੂੰ ਪਿਆਰ ਕੁਛ ਵੀ ਨਹੀਂ ਹੁੰਦਾ।
ਹੂੰ
ਚਾਰ ਟਾਈਮ ਚਾਰ ਕੁ ਦਿਨਾਂ ਦੀ ਤੁਹਾਡੀ ਅਟੈਚਮੈਂਟ ਹੁੰਦੀ ਆ, ਅਤੇ ਅਟੈਚਮੈਂਟ ਬੰਦੇ ਦੀ ਜਾਨਵਰ ਨਾਲ ਵੀ ਹੋ ਜਾਂਦੀ ਆ ਬਾਈ।
ਹੂੰ
ਹਕੀਕਤ ਦੇ ਵਿੱਚ ਪਿਆਰ ਪੁਰਾਣਿਆਂ ਟਾਈਮਾਂ 'ਚ ਹੁੰਦਾ ਸੀਗਾ ਵੀ ਵਨ ਸਾਈਡਡ ਜਿਹਾ ਪਿਆਰ ਹੁੰਦਾ ਸੀ, ਵੀ ਬਸ ਉਹ ਚੰਗਾ ਲੱਗਦਾ, ਬਸ ਉਹਨੂੰ ਕੋਈ ਹੋਰ ਚੰਗਾ ਲੱਗਦਾ ਤਾਂ ਕੋਈ ਚੱਕਰ ਨਹੀਂ, ਬਸ ਸਾਨੂੰ ਚੰਗੇ ਲੱਗਦੇ ਆ, ਦੂਰੋਂ ਦੇਖਣਾ ਵਧੀਆ ਲੱਗਦਾ, ਗੱਲ ਖਤਮ।
ਮੰਨਦਾ ਵੀ ਅੱਜ ਤੁਹਾਡੇ ਮੰਮੀ ਡੈਡੀ ਦਾ ਜਿਹੜਾ ਸਾਥ ਆ ਉਹ ਵਧੀਆ ਸਾਥ ਆ, ਹੈ ਨਾ?
ਫਾਦਰ ਸਾਹਿਬ ਹੀ ਹੈ ਨਹੀਂ ਫਿਰ।
ਪਰ ਇੱਕ ਚੀਜ਼ ਮੰਨਦਾ ਵੀ ਜਿਹੜੇ ਹੋਰ ਅੱਜ ਪੁਰਾਣੇ ਬਜ਼ੁਰਗ ਨੇ ਜਾਂ ਫਿਰ ਉਹਨਾਂ ਦਾ ਸਾਥ ਆ ਉਹ ਵਧੀਆ ਸਾਥ ਆ ਯਾਰ, ਵੀ ਇੱਕ ਤਰੀਕੇ ਨਾਲ ਨਾ ਅੱਜ ਦੇ ਤਰੀਕੇ ਨਾਲ ਅੱਜ ਦੀ ਜਨਰੇਸ਼ਨ ਆ।
ਅੱਜ ਦੇ ਤਰੀਕੇ ਦੇ ਵਿੱਚ ਪਤਾ ਕੀ ਹੁੰਦਾ ਬਾਈ, ਸੱਚੀ ਦੱਸਾਂ, ਮੁੰਡਾ ਕੀ ਵਾਅਦੇ ਕਰਦਾ, ਕਸਮਾਂ ਖਾਂਦਾ।
ਹੂੰ
ਦੋ ਤਰੀਕੇ ਦੇ ਬੰਦੇ ਹੁੰਦੇ ਨੇ, ਤੁਸੀਂ ਉਹ 'ਚ ਵੀ ਦੇਖਿਆ ਹੋਣਾ ਐਨੀ ਐਨੀਮਲ ਮੂਵੀ 'ਚ ਬੰਦਾ ਦੱਸਦਾ ਵੀ ਜੋ ਅਲਫਾ ਹੁੰਦੇ ਸੀਗੇ ਪੁਰਾਣੇ ਟਾਈਮਾਂ ਦੇ ਵਿੱਚ, ਉਹ ਸ਼ਿਕਾਰ ਕਰਨ ਜਾਇਆ ਕਰਦੇ ਸੀ, ਸ਼ਿਕਾਰ ਕਰਕੇ ਲਿਆਉਂਦੇ ਹੁੰਦੇ ਸੀ ਅਤੇ ਦਿੰਦੇ ਸੀ ਆਪਣੇ ਜੋ ਇੱਕ ਟੀਮ ਹੁੰਦੀ ਆ ਨਾ, ਸਰਦਾਰ ਹੁੰਦਾ ਸੀ ਉਹਨਾਂ ਦਾ ਪੂਰੇ ਗਰੁੱਪ ਦਾ, ਇੱਕ ਕਬੀਲੇ ਦਾ, ਅਤੇ ਉਹਨਾਂ ਵਿੱਚ ਜਿਹੜੇ ਤਾਕਤਵਰ ਮਰਦ ਹੁੰਦੇ ਸੀ ਉਹ ਸ਼ਿਕਾਰ ਕਰਕੇ ਲਿਆਉਂਦੇ ਸੀ ਅਤੇ ਦਿੰਦੇ ਸੀ।
ਹੂੰ ਹੂੰ ਹੂੰ
ਔਰਤਾਂ ਦਾ ਕੰਮ ਸੀ ਬਣਾਉਣਾ, ਅਤੇ ਔਰਤਾਂ ਦਾ ਇਹ ਵੀ ਸੀਗਾ ਵੀ ਉਹਨੇ ਕਿਹਨੇ ਕਿਹਦੇ ਨਾਲ ਜਵਾਕ ਜੰਮਣੇ ਨੇ, ਲੇਕਿਨ ਭੁੱਖ ਤਾਂ ਦੂਜਿਆਂ ਦੀ ਵੀ ਸੀਗੀ ਜੋ ਸ਼ਿਕਾਰ 'ਤੇ ਨਹੀਂ ਜਾਂਦੇ ਸੀ।
ਹੂੰ ਹੂੰ
ਉਹਨਾਂ ਨੇ ਫਿਰ ਗੱਲਾਂ ਕੀਤੀਆਂ ਵੀ ਮੈਂ ਤੇਰੇ ਲਈ ਚੰਦ ਤੋੜ ਦੂੰ, ਮੈਂ ਤੇਰੇ ਲਈ ਤਾਰੇ ਲਿਆ ਦੂੰ, ਕਿਉਂਕਿ ਭੁੱਖ ਤਾਂ ਉਹਨਾਂ ਦੀ ਵੀ ਸੀਗੀ, ਕਿਤੇ ਨਾ ਕਿਤੇ ਤਾਂ ਉਹਨਾਂ ਦਾ ਵੀ ਮਨ ਸੀਗਾ ਵੀ ਅਸੀਂ ਵੀ ਸਭ ਕੁਝ ਕਰੀਏ ਨਾ।
ਹੂੰ
ਤਾਂ ਇਹ ਸਿਰਫ ਗੱਲਾਂ ਨੇ ਵੀ ਅਸੀਂ ਇਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਕਰਦਾ ਕੋਈ ਵੀ ਕਿਸੇ ਲਈ ਕੁਛ ਵੀ ਨਹੀਂ ਹੈਗਾ। ਜਦੋਂ ਗੱਲਾਂ ਕਹਿ ਕਿਉਂਕਿ ਸਭ ਕੁਝ ਕੁੜੀ ਨੂੰ ਯਕੀਨ ਦਿਵਾ ਦੇਣਾ ਕਿ ਅਸੀਂ ਤੇਰੇ ਨਾਲ ਖੜ੍ਹੇ ਹਾਂ, ਬਾਅਦ 'ਚ ਫੋਨ ਵੀ ਨਹੀਂ ਚੱਕਦੇ ਉਹਦਾ। ਮੈਂ ਤੁਹਾਨੂੰ ਦੱਸਾਂ,
ਹੂੰ Kulwinder ਨੇ ਚੱਕੇ ਨੇ ਫੋਨ?
ਮਾੜੀ ਤਾਂ ਮੈਂ ਵੀ ਕਰੀ ਇੱਕ ਨਾ, ਹਕੀਕਤ ਆ ਵੀ ਮੈਂ ਮਾੜਾ ਹੋਇਆ ਜਾਂ ਮੇਰੇ ਤੋਂ ਗਲਤੀਆਂ ਹੋਈਆਂ ਤਾਂ ਮੈਨੂੰ ਉਹਨਾਂ ਚੀਜ਼ਾਂ ਦੀ ਸਜ਼ਾ ਵੀ ਮਿਲੀ ਆ।
ਹਾਂ। ਹੂੰ ਹੂੰ
ਵੀ ਜੋ ਚੀਜ਼ਾਂ ਮੈਂ ਕਿਸੇ ਨਾਲ ਕੀਤੀਆਂ ਸੀ ਨਾ, ਉਹ ਚੀਜ਼ਾਂ ਦਾ ਖਾਮਿਆਜ਼ਾ ਭੁਗਤ ਚੁੱਕਾ ਮੈਂ।
Kulwinder, ਯਾਰ ਦੋਸਤ ਕਿਹੜੇ ਕਿਹੜੇ ਕਹਿੰਦੇ ਨੇ ਵੀ ਯਾਰ ਮੇਰੀ ਸਹੇਲੀ ਬਣਵਾ ਦੇ, ਯਾਰ ਮੇਰੀ ਸਹੇਲੀ ਬਣਵਾ ਦੇ? ਤੂੰ ਤਾਂ ਵਾਇਰਲ ਆ ਨਾ, ਤੈਨੂੰ ਤਾਂ ਆਉਂਦੇ ਹੋਣਗੇ ਡੀਐਮ।
ਬਥੇਰੇ ਯਾਰ ਮਿੱਤਰ ਨੇ, ਇੱਕ ਦਾ ਬੈਠਾ ਮੂਹਰੇ, ਇਹਨੂੰ ਲਿਆ ਸਕਦੇ ਕੈਮਰੇ 'ਚ? ਇੱਧਰ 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 ਆ ਜਾ, ਆ ਜਾ ਇੱਧਰ ਆ, ਛੇਤੀ ਆ ਜਾ, ਭੱਜ ਗਿਆ।
ਹਲੇ ਨਹੀਂ। ਹੂੰ
ਇੱਕ ਮਿੰਟ ਆ, ਕੁਛ ਨਹੀਂ ਕੱਪੜਿਆਂ ਦਾ ਕੀ, ਆ ਜਾ
ਹੂੰ ਇਹ ਸ਼ਰਟ ਵੀ ਸ਼ਰਟ ਵੀ ਨਾ ਇਹਨੇ ਲਿਆ ਕੇ ਇਹਦੀ ਪਵਾਈ ਆ।
ਆ ਜਾ ਮੇਰਾ ਪੁੱਤ ਆ ਜਾ। ਉਹ ਯਾਰ ਇੰਨਾ ਤਾਂ ਦੇਖਣਾ ਹੀ ਨਹੀਂ ਕਿਸੇ ਨੇ।
ਹੂੰ ਮਤਲਬ ਇਹ ਕਹਿੰਦਾ ਆ ਵੀ ਮੇਰੀ ਸਹੇਲੀ ਬਣਾ ਦੇ।
ਕਮੀਜ਼ ਪਾਉਣ ਲੱਗ ਪਿਆ, ਕਹਿੰਦਾ
ਹੈਂ, ਤਾਂ ਹੀ ਤੂੰ ਦਿਖਾ ਰਿਹਾ ਹੈਂ?
ਇਹਦੇ ਲੱਛਣ ਬਾਹਲੇ ਮਾੜੇ ਆ ਬਾਈ।
ਕਿਉਂ?
ਬਾਹਰ ਰੋਜ਼ ਉਹ ਯਾਰ ਕਿਸੇ ਨਾਲ ਗੱਲ ਤਾਂ ਕਰਾ ਦੇ ਗੱਲ, ਉਹ ਗੱਲਾਂ ਨੇ ਇਹਦੀਆਂ।
ਹੂੰ
ਤੂੰ ਇੱਧਰ ਆ ਯਾਰ, ਦੱਸ ਤਾਂ ਤੇਰਾ ਮੂੰਹ ਲੈਣਾ ਹੈਗਾ। ਹਾਂ ਟੇਢਾ ਜਿਹਾ ਆ ਜਾ ਬਸ, ਐਂ ਤੇਰੀ ਗਰਦਨ ਜੀ ਫੜ ਕੇ ਐਂ ਦਿਖਾਉਣਾ ਬਸ।
ਹਾਂ ਹਾਂ, ਬਾਈ ਨੇ ਗਰਦਨ ਦਿਖਾਣੀ ਆ। ਕੀ?
ਰੰਗ ਨੂੰ ਕੀ ਤੇ ਰੇਗ ਮਾਰਨਾ ਫੇਰਦੀ ਏ ਤੇਰੇ। ਆਹ ਦੇਖੋ ਜੀ, ਨਾ ਨਾ ਮੈਂ ਇਹਨੂੰ ਨਹੀਂ ਕਿਹਾ ਬਾ, ਇੱਧਰ ਆ, ਆਹ ਵੈਰਾਈਟੀ ਆ ਸਾਡੇ ਨਾਲ ਦੀ ਭਰਾ, ਬਸ ਚੱਲ ਉਧਰ।
ਹਾਂ, ਅੱਛਾ।
ਯਾਰ ਰੰਗ ਦਾ
ਯਾਰ ਰੰਗ ਬਾਈ ਹੈ ਨਾ, ਵੀ ਰੰਗ ਦੀ ਗੱਲ ਕਰ ਰਹੇ ਸੀ ਵੀ ਕਾਲੇ ਰੰਗ ਵਾਲਿਆਂ ਦਾ ਮਤਲਬ ਕੋਈ ਕਦਰ ਨਹੀਂ ਪਾਉਂਦਾ।
ਨਹੀਂ, ਕਾਲੇ ਦਾ ਮੈਂ ਬਹੁਤ ਦੇਖਿਆ, ਪਰ ਇਹਦਾ ਤਾਂ ਬੇੜਾ ਹੀ ਕਰਕੇ ਨਾ। ਪਰ ਅੱਜ ਦੀ ਤਰੀਕ ਦੇ ਵਿੱਚ ਬੰਦਾ ਸੋਹਣਾ ਜਿਸਮ ਦੇਖਦਾ ਬਈ, ਰੰਗ ਰੁੰਗ ਨੂੰ ਨਹੀਂ ਕੋਈ ਪੁੱਛਦਾ।
ਜਿਸਮ।
ਜੋ ਸੱਚੀ ਦੱਸਾਂ ਬਈ ਕਿ ਨਾ ਮੁਹੱਬਤ ਹੁੰਦੀ ਹੈ ਜਿਹੜੀ, ਉਹ ਸਾਵਲੀ ਜਿਹੀ ਕੁੜੀ ਨਾਲ ਜਦੋਂ ਹੋ ਜਾਂਦੀ ਆ, ਫਿਰ ਚਿੱਟੇ ਜਿਸਮ ਵੀ ਉਹ ਮੁਹੱਬਤ ਨੂੰ ਫਿੱਕਾ ਨਹੀਂ ਕਰ ਸਕਦੇ।
ਹੂੰ ਹੂੰ ਹੂੰ
ਹਕੀਕਤ ਹੈ, ਆਪਾਂ ਕਹਿ ਨਹੀਂ ਸਕਦੇ ਵੀ ਕਿੰਨਾ ਪੈਸਾ ਨਿਕਲ ਰਿਹਾ ਹੈਗਾ।
ਸੋ ਜਾਂਦੇ ਜਾਂਦੇ ਸਾਡੇ ਪਲੇਟਫਾਰਮ ਨੂੰ ਆਪਣੇ ਫੈਨ ਜਾਂ ਫਿਰ ਵਿਊਅਰਸ ਨੂੰ ਕੁਝ ਕਹਿਣਾ ਚਾਹੋਗੇ?
ਮੁੱਕਿਆ ਨਹੀਂ ਹਲੀ।
ਕੀ ਕਹਿਣਾ ਚਾਹੁੰਦੇ ਹੋ?
ਜਾਂਦੇ ਜਾਂਦੇ ਗੱਲ ਤਾਂ ਇਹੀ ਆ ਬਾਈ ਕਿ ਸਭ ਤੋਂ ਪਹਿਲਾਂ ਤਾਂ ਆਪਦੇ ਆਪ ਨੂੰ ਸਮਝੋ ਤੁਸੀਂ, ਤੁਸੀਂ ਅੰਦਰੋਂ ਕੀ ਹੋ, ਤੁਸੀਂ ਚਾਹੁੰਦੇ ਕੀ ਹੋ, ਅਤੇ ਉਹਦਾ ਇੱਕ ਲਿਖੋ ਅਤੇ ਫਿਰ ਉਸ 'ਤੇ ਕੰਮ ਕਰੋ।
ਹੂੰ
ਆਪਾਂ ਸੋਚ ਲੈਂਦੇ ਹਾਂ ਬਹੁਤ ਕੁਛ ਵੀ ਅਸੀਂ ਇਹ ਕਰਨਾ, ਇਹ ਕਰਨਾ, ਇਹ ਕਰਾਂਗੇ, ਬਟ ਉਹਦੇ ਲਈ ਆਪਾਂ ਕੁਛ ਨਹੀਂ ਕਰਦੇ ਵੀ ਕਰਨ ਦੇ ਲਈ। ਹੈ ਨਾ ਵੀ ਸਪੋਜ਼ ਕਰਦੇ ਵੀ ਮੈਂ ਜਿੰਮ ਜਾਣਾ ਹੈਗਾ, ਆਪਾਂ ਰੋਜ਼ ਕਹਿ ਦਿੰਦੇ ਹਾਂ ਵੀ ਜਿੰਮ ਜਾਣਾ ਹੈਗਾ, ਜਿੰਮ ਜਾਣ ਲਈ ਆਪਾਂ ਕਰ ਕੀ ਰਹੇ ਹਾਂ, ਸਵੇਰੇ ਉੱਠਣਾ ਤਾਂ ਪੈਣਾ ਨਾ, ਉਹ ਮਿਹਨਤ ਤਾਂ ਕਰਨੀ ਪੈਣੀ।
ਹੂੰ ਹੂੰ
ਆਪਦੇ ਘਰਦਿਆਂ ਦੀ ਇੱਜ਼ਤ ਕਰੋ, ਆਪਦਾ ਕੰਮ ਸਮਝੋ ਅਤੇ ਕੰਮ ਕਰੋ। ਅੱਗੇ ਵਧਣਾ ਨਹੀਂ ਵਧਣਾ, ਫੇਮ ਲਾਈਕ ਆਉਣੇ ਨਹੀਂ ਆਉਣੇ, ਬਾਅਦ ਦੀਆਂ ਗੱਲਾਂ ਨੇ, ਪਹਿਲਾਂ ਮਿਹਨਤ ਤਾਂ ਸ਼ੁਰੂ ਕਰੋ।
ਸੋ ਬਹੁਤ ਬਹੁਤ ਧੰਨਵਾਦ Kulwinder. ਸੋ ਇਹ ਸੀ ਸਾਡੇ Kulwinder Saini, ਫੇਰ ਲੈ ਕੇ ਆਵਾਂਗੇ ਜੀ ਸਾਰਿਆਂ ਨੂੰ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।